ਭਰਾ ਸਾਡਾ ਕੁਲਦੀਪ ਸਿੰਘ ਇੱਕ, ਉਹਨਾਂ ਨੇ ਮੱਛੀ ਫਾਰਮ ਬਣਾਇਆ ਸੀ ਨਾਲੇ ਤਿੰਨ ਏਕੜ ਦਾ।
ਠੀਕ।
ਤੇ ਉਹਨਾਂ ਨੇ ਦੋ ਕੁ ਸਾਲ ਕੀਤਾ, ਉਹ ਕਹਿੰਦੇ ਵੀ ਸਾਨੂੰ ਤਾਂ ਇਹ ਸਹੀ ਨਹੀਂ ਲੱਗਦਾ, ਲੋਸ ਆ ਰਿਹਾ, ਵੀ ਇਸ ਤਾਂ ਬੰਦ ਕਰਨਾ। ਸਾਨੂੰ ਉਹ ਮੰਨ ਲਓ ਤਾਂ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਲੇਬਰ ਦੀ ਸਭ ਤੋਂ ਘੱਟ ਲੋੜ, ਰੋਕ ਸਕਦੇ ਹਾਂ ਅਸੀਂ ਸਾਰੇ ਕਿੱਤਿਆਂ ਨੂੰ।
ਹੂੰ ਹੂੰ
ਮੰਨ ਲਓ ਸਾਨੂੰ ਤਾਂ ਪਸੰਦ ਆਇਆ।
ਉਹ ਜਦੋਂ ਤਿੰਨ ਏਕੜ ਤੋਂ ਸ਼ੁਰੂ ਕੀਤਾ ਸੀਗਾ, ਉਸ ਵੇਲੇ ਕਿਹੜੀ ਕਿਹੜੀ ਪਹਿਲੇ ਦਿੱਕਤ ਆਈਆਂ ਤੁਹਾਨੂੰ? ਪਹਿਲੇ ਮੈਨੂੰ ਇਹ ਦੱਸੋ।
ਦਿੱਕਤ ਤਾਂ ਆਇਆ ਵੀ ਜਦੋਂ ਤੋਂ ਕੋਈ ਬੜੀ ਖਾਸ ਸਾਨੂੰ ਆਈ ਨਹੀਂ। ਇਹ ਇੱਕ ਇਹੀ ਪ- ਇਹੋ ਜਿਹੀ ਫਸਲ ਆ ਜਿਹਨੂੰ ਕਿ ਅਸੀਂ ਅੱਜ ਨਾ ਕੱਢ ਕੇ ਦੋ ਮਹੀਨੇ ਬਾਅਦ ਚ ਵੀ ਪਿੱਛੇ ਲਿਜਾ ਸਕਦੇ ਹਾਂ ਬਿਨਾਂ ਖਰਚਾ ਕਰੇ।
ਠੀਕ ਹੈ।
ਚ ਬਾਹਲਾ ਰੋਲ ਜਾਣੀ ਜੇ ਮੈਂ ਕਹਾਂ ਵੀ ਮੇਰੀ ਕਾਮਯਾਬੀ ਚ ਪੀਏਯੂ ਕਿਸਾਨ ਕਲੱਬ ਦਾ।
ਅੱਛਾ ਜੀ।
ਉਹਨੇ ਸਾਨੂੰ ਬੜੇ ਟੂਰ ਲਵਾਏ। ਹੋਰ ਅਸੀਂ ਪਹਿਲਾਂ ਹੀ ਦੇਖਿਆ ਕਿ ਅਸੀਂ ਉਸੇ ਖੇਤੀ 'ਚ ਖੜੇ, ਆਲੇ ਦੁਆਲੇ ਲੋਕ ਕਿੱਦਾਂ ਕਿੱਤੇ ਕਰ ਰਹੇ ਆ।
ਹੂੰ
ਉਹ ਤੋਂ ਮੰਨ ਲਓ ਜਾਗ ਜਾਂ ਲੱਗ ਕੇ ਅਸੀਂ ਵੀ ਸ਼ੁਰੂਆਤ ਕਰ ਲਈ, ਚਲੋ।
ਇਹਨਾਂ ਇਹਨਾਂ ਦਾ ਮੰਡੀਕਰਨ ਕਿਵੇਂ ਕਰਦੇ ਹੋ? ਕਿਵੇਂ ਫੜ ਕੇ ਬਾਜ਼ਾਰ ਤੱਕ ਪਹੁੰਚਾਉਂਦੇ ਹੋ? ਕੁਝ ਇਹਦੇ ਬਾਰੇ ਵੀ ਦੱਸਿਓ।
ਮੰਡੀ ਕਰ ਰਹੇ ਆ ਜੀ, ਜਿਹੜੀ ਪੰਜਾਬ ਦੀ ਮੰਡੀ ਆ, ਮੰਨ ਲਓ ਲੁਧਿਆਣਾ ਹੀ ਸਭ ਤੋਂ ਵੱਡੀ ਮੰਡੀ ਮੰਡੀ ਬੋਰਡ ਨੇ ਬਣਾਤੀ ਸੀ।
ਠੀਕ ਹੈ।
ਉਹ 'ਚ ਸਾਨੂੰ ਵੀ ਜਾਣ ਦਾ ਸਬੱਬ ਬਣਿਆ, ਅਸੀਂ ਵੀ ਸ਼ਾਪ ਉੱਥੇ ਆਪਣੀ ਹਾਇਰ ਕਰੀ ਸੀ। ਚਲੋ ਸ਼ੁਰੂਆਤੀ ਦੌਰ ਜੇ ਅਸੀਂ ਕਰਿਆ ਤਾਂ ਅਸੀਂ ਵੀ ਲੋਸ 'ਚ ਆਏ ਆ।
ਕੀਤਾ। ਅੱਛਾ।
ਸਾਨੂੰ ਮੰਨ ਲਓ ਵੀ ਉਹ 'ਚ ਤਾਂ ਠੀਕ ਚੱਲ ਗਿਆ, ਪਰ ਜਦੋਂ ਅਸੀਂ ਇਹ ਤਿਆਰ ਕੀਤਾ 'ਚ ਸਾਨੂੰ ਸੀਡ ਗਲਤ ਮਿਲ ਗਿਆ, ਇੱਕੇ ਵੈਰਾਈਟੀ ਦਾ ਮਿਲ ਗਿਆ, ਜਦ ਕਿ ਉਹ 'ਚ ਗਰੋਥ 'ਚ ਥੋੜ੍ਹਾ ਜਿਹਾ ਫਰਕ ਪਿਆ।
ਠੀਕ ਹੈ। ਹੂੰ ਹੂੰ ਹੂੰ
ਤੇ ਜਦੋਂ ਦੂਜੀ ਵਾਰ ਸਹੀ ਹੋਇਆ ਤਾਂ ਅਸੀਂ ਉਦੋਂ ਇੰਨਾ ਨਹੀਂ ਸੀ ਨੌਲੇਜ।
ਠੀਕ ਹੈ।
ਅਸੀਂ ਮਨ 'ਚ ਰਿਹਾ ਕਿ ਸਰਦੀ 'ਚ ਮੱਛੀ ਕੱਢਾਂਗੇ, ਸਰਦੀ 'ਚ ਕੱਢਾਂਗੇ। ਓਵਰ ਸਟਾਕ ਹੋ ਗਿਆ, ਵਿੱਚ ਬੱਦਲ ਹੋਇਆ, ਆਕਸੀਜਨ ਘਟ ਗਈ, ਸਾਰੀ ਮੱਛੀ ਡੈੱਡ ਹੋ ਗਈ।
ਤਾਂ ਮੱਛੀਆਂ ਬਾਜ਼ਾਰ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ, ਤੁਹਾਡੇ ਕੋਲ ਹਰ ਵੈਰਾਈਟੀ ਹੈਗੀ ਹੈ ਇੱਥੇ ਕਿ ਕਿਹੜੀਆਂ ਜਿਹੜੀ ਪੰਜਾਬ ਦੇ ਅੰਦਰ ਹੀ ਪੈਦਾ ਕੀਤੀਆਂ ਜਾ ਸਕਦੀਆਂ, ਜਿਨ੍ਹਾਂ ਦੀ ਖੇਤੀ ਕੀਤੀ ਜਾ ਸਕਦੀ?
ਨਹੀਂ, ਸਾਡੇ ਕੋਲ ਤਾਂ ਪੰਜਾਬ ਵਾਲੀਆਂ ਨੇ, ਪਰ ਮੱਛੀ ਦਾ ਧੰਦਾ ਤੇ ਸਰਕਾਰ ਦਾ ਵੀ ਬਹੁਤ, ਸੈਂਟਰ ਦਾ ਵੀ, ਪੰਜਾਬ ਦਾ ਵੀ ਬਹੁਤ ਜ਼ੋਰ ਆ ਇਸ ਲੈਵਲ ਤੇ ਕਿ ਇਹਨੂੰ ਅਸੀਂ ਸਪੋਰਟ ਕਰ ਸਕਦੇ ਹਾਂ, ਸਰਕਾਰ ਨੂੰ ਉਲਟਾ ਰੈਵਨਿਊ ਆ ਸਕਦਾ।
ਹੂੰ
ਇਹਦੀ ਕੋਈ ਇੰਨੀ ਅਜੇ ਕੋਈ ਡਿਮਾ ਹੋਈ ਨਹੀਂ ਵਧੀ ਕਿ ਇਹ ਅੜ ਜੂ, ਵਿਕਣੋਂ ਰੁਕ ਜੂ।
ਤੁਹਾਨੂੰ ਇਸ ਵਾਸਤੇ ਸਨਮਾਨਿਤ ਵੀ ਕੀਤਾ ਗਿਆ, ਇੱਕ ਅਗਾਂਹ ਵਾਧੂ ਕਿਸਾਨ ਵਜੋਂ ਤੁਹਾਨੂੰ ਦੇਖਿਆ ਜਾਂਦਾ ਪੰਜਾਬ ਦੇ ਵਿੱਚ ਤੇ ਸਨਮਾਨਿਤ ਵੀ ਕੀਤਾ ਗਿਆ।
ਇਹ ਯੂਨੀਵਰਸਿਟੀ ਵਿਜ਼ਿਟ ਕਰਦੀ ਹੈ ਹਰੇਕ ਸਾਲ ਮਾਰਚ ਮਹੀਨੇ, ਉਹ
ਅੱਛਾ।
ਦਿੰਦੇ ਨੇ ਆਮ ਮੰਨ ਲਓ ਵੀ ਮੁੱਖ ਮੰਤਰੀ ਪੁਰਸਕਾਰ, ਤੇ ਸਾਨੂੰ ਉਹ 'ਚ ਦੋ ਹਜ਼ਾਰ ਸੋਲਾਂ 'ਚ ਮਿਲਿਆ ਸੀ।
ਠੀਕ ਹੈ।
ਤੇ ਮੱਛੀ ਮੇਲਾ ਪੰਜਾਬ ਗੌਰਮੈਂਟ ਸਰਕਾਰ ਨੇ ਵੀ ਇੱਕ ਲਾਇਆ ਸੀ, ਸੋਲਾਂ 'ਚ ਇੱਕੇ ਮੇਲਾ ਲੱਗਿਆ, ਉਹ 'ਚ ਬੈਸਟ ਪ੍ਰੋਡਕਸ਼ਨ ਦਾ ਵੀ ਅਵਾਰਡ ਸਾਨੂੰ ਹੀ ਮਿਲਿਆ ਸੀ।
ਅੱਛਾ। ਅਵਾਰਡ ਮਿਲਿਆ ਤੁਹਾਨੂੰ। ਸਿਰਮੌਰ ਖੇਤੀ 'ਚ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ Jasvir Singh Aujla ਸਾਡੇ ਨਾਲ ਨੇ ਕੁਰਦੀਆਂ ਪਿੰਡ ਤੋਂ। ਅੱਜ ਇਹਨਾਂ ਦੇ ਤਜਰਬੇ ਜਾਣਾਂਗੇ, ਕਿਉਂਕਿ ਇਹਨਾਂ ਨੇ ਖੇਤੀ ਨੂੰ ਆਪਣਾ ਮੋਢੀ ਨਹੀਂ ਬਣਾਇਆ, ਖੇਤੀ ਤੋਂ ਇਲਾਵਾ ਸਹਾਇਕ ਧੰਦੇ ਵਜੋਂ ਜਾਣੇ ਜਾਂਦੇ ਮੱਛੀ ਪਾਲਣ ਨੂੰ ਆਪਣਾ ਕਿੱਤਾ ਬਣਾਇਆ ਹੋਇਆ ਤੇ ਇਸ ਦੇ ਵਿੱਚ ਸਫਲ ਵੀ ਨੇ। ਇਹਨਾਂ ਨੂੰ ਕਾਫੀ ਸਨਮਾਨਾਂ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਇਹ ਮੱਛੀ ਪਾਲਣ ਦਾ ਕਿੱਤਾ ਉਹਨਾਂ ਨੇ ਕਦ ਤੋਂ ਸ਼ੁਰੂ ਕੀਤਾ ਤੇ ਕਿਉਂ ਕੀਤਾ। ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਮੱਛੀ ਪਾਲਣ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੰਨਾ ਫਾਇਦਾ ਨਹੀਂ ਹੈ, ਪਰ ਜੇ ਇਹਨਾਂ ਦੀ ਨਜ਼ਰ ਦੇ ਨਾਲ ਦੇਖੀਏ ਤਾਂ ਇਹ ਕਹਿੰਦੇ ਨੇ ਬਹੁਤ ਜ਼ਿਆਦਾ ਫਾਇਦਾ। ਆਓ ਇਹਨਾਂ ਦਾ ਸਵਾਗਤ ਕਰਦੇ। ਜਸਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ ਇੱਥੇ ਪਹੁੰਚਣ ਤੇ।
ਜਸਵੀਰ ਜੀ, ਪਿੰਡ ਬਹੁਤ ਸੋਹਣਾ ਤੁਹਾਡਾ, ਤੇ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਜਿਹੜਾ ਪਿੰਡ ਦੇ ਵਿੱਚ ਤੁਸੀਂ ਰਹਿ ਰਹੇ ਹੋ, ਉਹਦੇ ਵਿੱਚ ਤੁਸੀਂ ਮੱਛੀ ਪਾਲਣ ਦਾ ਕਿੱਤਾ ਸ਼ੁਰੂ ਕੀਤਾ ਹੋਇਆ। ਮੈਨੂੰ ਦੱਸੋ ਕਿ ਇਹ ਪਿਤਾ ਪੁਰਖੀ ਸੀਗਾ ਕਿ ਤੁਸੀਂ ਆਪ ਸਟਾਰਟ ਕੀਤਾ ਇਹਨੂੰ?
ਨਹੀਂ, ਪਹਿਲਾਂ ਤਾਂ ਅਸੀਂ ਰਵਾਇਤੀ ਖੇਤੀ ਉਹੀ ਝੋਨੇ ਕਣਕ ਵਾਲੀ ਕਰਦੇ ਸੀ ਬਜ਼ੁਰਗ।
ਅੱਛਾ ਜੀ।
ਤੇ ਉਸ ਤੋਂ ਬਾਅਦ ਭਰਾ ਸਾਡਾ ਕੁਲਦੀਪ ਸਿੰਘ ਇੱਕ, ਉਹਨਾਂ ਨੇ ਮੱਛੀ ਫਾਰਮ ਬਣਾਇਆ ਸੀ ਨਾਲੇ ਤਿੰਨ ਏਕੜ ਦਾ।
ਠੀਕ ਹੈ।
ਤੇ ਉਹਨਾਂ ਨੇ ਦੋ ਕੁ ਸਾਲ ਕੀਤਾ, ਉਹ ਕਹਿੰਦੇ ਵੀ ਸਾਨੂੰ ਤਾਂ ਇਹ ਸਹੀ ਨਹੀਂ ਲੱਗਦਾ, ਲੋਸ ਆ ਰਿਹਾ, ਵੀ ਇਸ ਤਾਂ ਬੰਦ ਕਰਨਾ। ਚਲੋ ਸਾਨੂੰ ਉਹ ਤਜਰਬਾ ਕਰਨ ਲਈ ਦੋ ਸਾਲ ਲਈ ਲੀਜ਼ ਤੇ ਮਿਲ ਗਿਆ।
ਠੀਕ ਹੈ।
ਸਾਨੂੰ ਉਹ ਮੰਨ ਲਓ ਤਾਂ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਲੇਬਰ ਦੀ ਸਭ ਤੋਂ ਘੱਟ ਲੋੜ, ਰੋਕ ਸਕਦੇ ਹਾਂ ਅਸੀਂ ਸਾਰੇ ਕਿੱਤਿਆਂ ਨੂੰ, ਮੰਨ ਲਓ ਸਾਨੂੰ ਤਾਂ ਪਸੰਦ ਆਇਆ।
ਹੂੰ ਹੂੰ ਠੀਕ ਹੈ।
ਫਿਰ ਦੋ ਸਾਲ ਬਾਅਦ ਅਸੀਂ ਆਪਣਾ ਪੰਜ ਏਕੜ ਬਣਾ ਲਿਆ। ਮੰਨ ਲਓ ਮਜ਼ੇ ਦੀ ਗੱਲ ਇਹ ਆ ਵੀ ਉਹਨਾਂ ਨੇ ਵੀ ਫਿਰ ਹੁਣ ਤੱਕ ਉਹਨਾਂ ਦਾ ਚੱਲਦਾ, ਉਹਨਾਂ ਨੇ ਬੰਦ ਨਹੀਂ ਕੀਤਾ, ਨਹੀਂ ਉਦੋਂ ਬੰਦ ਕਰ ਰਹੇ ਸੀ।
ਠੀਕ ਹੈ। ਅੱਛਾ, ਤੁਸੀਂ ਕਿਹਾ ਕਿ ਇਹ ਤੁਸੀਂ ਅਪਣਾਇਆ ਸੀ, ਰਵਾਇਤੀ ਖੇਤੀ ਦੇ ਨਾਲ ਪਹਿਲੇ ਤੁਸੀਂ ਜੁੜੇ ਹੋਏ ਸੀਗੇ। ਜਦੋਂ ਤੁਸੀਂ ਇਹਦੇ ਵਿੱਚ ਆਏ ਤਾਂ ਕਿਹੜੇ ਸੰਨ ਦੀ ਗੱਲ ਹੋਏਗੀ?
ਇਹ ਉੱਨੀ ਸੌ ਨੜਿਨਵੇਂ ਚ ਅਸੀਂ ਸ਼ੁਰੂ ਕੀਤਾ ਸੀ।
ਠੀਕ ਹੈ, ਉੱਨੀ ਸੌ ਨੜਿਨਵੇਂ ਵਿੱਚ ਸ਼ੁਰੂ ਕੀਤਾ। ਇੱਕ ਹੁੰਦਾ ਨਾ ਕਿ ਸ਼ੁਰੂਆਤ ਦੇ ਅੰਦਰ ਸਾਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ, ਕਿਉਂਕਿ ਮੱਛੀ ਪਾਲਣ ਦੇ ਵਿੱਚ ਇਹ ਡਰ ਲੱਗਿਆ ਰਹਿੰਦਾ ਕਿ ਮੱਛੀਆਂ ਨੂੰ ਕੋਈ ਪ੍ਰੋਬਲਮ ਨਾ ਹੋ ਜਾਵੇ, ਕੋਈ ਦਿੱਕਤ ਨਾ ਹੋ ਜਾਵੇ। ਹਾਲਾਂਕਿ ਮੱਛੀ ਪਾਲਣ ਕਿੱਤਾ ਬਹੁਤ ਜ਼ਿਆਦਾ ਵਧਿਆ ਵੀ ਹੈ ਤੇ ਮੱਛੀਆਂ ਦੀ ਪੈਦਾਵਾਰ ਵੀ ਵਧੀ ਹੈ ਪੰਜਾਬ ਦੇ ਵਿੱਚ। ਇਹ ਟ੍ਰੇਨਿੰਗ ਵਗੈਰਾ ਲਈ ਹੈ ਤੁਸੀਂ ਕਿਤੋਂ?
ਨਹੀਂ, ਅਸੀਂ ਉਹੀ ਫਿਰ ਸ਼ੁਰੂਆਤ ਕਰਨ ਤੋਂ ਬਾਅਦ ਫਿਰ ਉਦੋਂ ਮੈਂ ਡਿਪਾਰਟਮੈਂਟ ਤੋਂ ਪੰਜਾ ਪਹਿਲਾਂ ਟ੍ਰੇਨਿੰਗ ਲਈ, ਫਿਰ ਉਦੋਂ ਗੁਰੂ ਅੰਗਦ ਦੇਵ ਵੈਟਰਨਰੀ ਤਾਂ ਯੂਨੀਵਰਸਿਟੀ ਬਾਅਦ ਚ ਬਣੀ ਆ, ਉਦੋਂ ਪੀ ਏ ਯੂ 'ਚ ਹਿੱਸਾ ਸੀ ਇਹ।
ਹਾਂ ਹਾਂ। ਅੱਛਾ।
ਫਿਰ ਪੀ ਏ ਯੂ ਤੋਂ ਵੀ ਟ੍ਰੇਨਿੰਗ ਲਈ ਅਸੀਂ।
ਠੀਕ ਹੈ।
ਹੌਲੀ ਹੌਲੀ ਉੱਥੇ ਅਸੀਂ ਇੱਕ ਐਸੋਸੀਏਸ਼ਨ ਬਣਾਈ, ਜੁੜੇ ਰਹੇ ਮੰਨ ਲਓ ਯੂਨੀਵਰਸਿਟੀ ਨਾਲ।
ਠੀਕ ਹੈ।
ਅੱਜ ਹੋਰ ਕੱਲ੍ਹ ਨਵੀਂ ਜੋ ਤਕਨੀਕ ਜਾਂ ਹੋਰ ਕਿਸਾਨਾਂ ਦਾ ਜੋ ਵਧੀਆ ਕਰਦਾ, ਬਸ ਉਹ ਅਸੀਂ ਅਪਣਾਉਂਦੇ ਰਹੇ, ਆਪਣੇ ਕਾਮਯਾਬ ਹੋ ਗਏ ਉਸ ਜੀ।
ਹੂੰ ਹੂੰ ਠੀਕ ਹੈ। ਜਸਵੀਰ ਜੀ, ਜਦੋਂ ਵੀ ਕੋਈ ਕਿੱਤਾ ਸ਼ੁਰੂ ਕਰਨਾ ਹੋਵੇ ਨਾ, ਖਾਸ ਕਰ ਖੇਤੀ ਤੋਂ ਰਿਲੇਟਡ ਜਾਂ ਕੋਈ ਸਹਾਇਕ ਧੰਦਾ, ਤਾਂ ਬੰਦਾ ਕਹਿੰਦਾ ਕਿ ਮੇਰੇ ਕੋਲ ਪੈਸਾ ਵੀ ਹੋਣਾ ਚਾਹੀਦਾ, ਮੇਰੇ ਕੋਲ ਜ਼ਮੀਨ ਵੀ ਹੋਣੀ ਚਾਹੀਦੀ ਹੈ। ਹੁਣ ਤੁਸੀਂ ਕਿੰਨੇ ਕੁ ਏਕੜ ਤੋਂ ਸ਼ੁਰੂ ਕੀਤਾ ਸੀਗਾ ਮੱਛੀ ਪਾਲਣ ਦਾ ਕਿੱਤਾ?
ਅਸੀਂ ਤਿੰਨ ਏਕੜ ਤੋਂ ਸ਼ੁਰੂ ਕੀਤਾ ਸੀਗਾ ਜੀ।
ਅੱਛਾ।
ਇਹ 'ਚ ਬਾਹਲਾ ਰੋਲ ਜਾਣੀ ਜੇ ਮੈਂ ਕਹਾਂ ਵੀ ਮੇਰੀ ਕਾਮਯਾਬੀ 'ਚ ਪੀ ਏ ਯੂ ਕਿਸਾਨ ਕਲੱਬ ਦਾ।
ਅੱਛਾ ਜੀ।
ਉਹਨੇ ਸਾਨੂੰ ਬੜੇ ਟੂਰ ਲਵਾਏ। ਹੋਰ ਅਸੀਂ ਪਹਿਲਾਂ ਹੀ ਦੇਖਿਆ ਕਿ ਅਸੀਂ ਉਸੇ ਖੇਤੀ 'ਚ ਖੜ੍ਹੇ ਹਾਂ, ਆਲੇ ਦੁਆਲੇ ਲੋਕ ਕਿੱਦਾਂ ਕਿੱਤੇ ਕਰ ਰਹੇ ਆ।
ਹੂੰ।
ਉਹ ਤੋਂ ਮੰਨ ਲਓ ਜਾਗ ਜਾ ਲੱਗ ਕੇ ਅਸੀਂ ਵੀ ਸ਼ੁਰੂਆਤ ਕਰ ਲਈ, ਚਲੋ ਚੱਲ ਸੋ ਚੱਲ, ਅਸੀਂ ਵੀ ਉਸ ਪੋਜੀਸ਼ਨ ਨੂੰ ਫ- ਫੜ ਲਿਆ।
ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਤਿੰਨ ਏਕੜ ਤੋਂ ਸ਼ੁਰੂ ਕੀਤਾ, ਤਿੰਨ ਏਕੜ ਦਾ ਜਦੋਂ ਸ਼ੁਰੂਆਤ ਕੀਤੀ ਸੀ ਨਾ, ਇੱਕ ਡਰ ਵੀ ਹੁੰਦਾ ਕਿ ਪਤਾ ਨਹੀਂ ਹੁਣ, ਜਿੱਦਾਂ ਹੁਣ ਭਰਾ ਨੂੰ ਤਾਂ ਤੁਸੀਂ ਦੇਖਿਆ ਕਿ ਥੋੜ੍ਹਾ ਜਿਹਾ ਲੋਸ ਦੇ ਵਿੱਚ ਜਾ ਰਹੇ ਨੇ, ਫਿਰ ਆਪਣੇ ਜ਼ਿਹਨ ਦੇ ਵਿੱਚ ਵੀ ਲੋਸ ਜ਼ਿਆਦਾ ਆਉਂਦਾ, ਪ੍ਰੋਫਿਟ ਬਾਅਦ 'ਚ ਆਉਂਦਾ, ਕਿਉਂਕਿ ਪ- ਪਹਿਲਾਂ ਬੰਦਾ ਜਦੋਂ ਵੀ ਕੋਈ ਕਾਰੋਬਾਰ ਸ਼ੁਰੂ ਕਰਦਾ ਨਾ, ਉਹਦੇ ਦਿਮਾਗ 'ਚ ਪਹਿਲੇ ਲੋਸ ਹੀ ਆਉਂਦਾ ਕਿ ਹਾਏ ਘਾਟਾ ਨਾ ਪੈ ਜਾਵੇ। ਉਹ ਜਦੋਂ ਤਿੰਨ ਏਕੜ ਤੋਂ ਸ਼ੁਰੂ ਕੀਤਾ ਸੀਗਾ, ਉਸ ਵੇਲੇ ਕਿਹੜੀ ਕਿਹੜੀ ਪਹਿਲੇ ਦਿੱਕਤਾਂ ਆਈਆਂ ਤੁਹਾਨੂੰ, ਪਹਿਲੇ ਮੈਨੂੰ ਇਹ ਦੱਸੋ।
ਦਿੱਕਤ ਤਾਂ ਆਇਆ ਵੀ ਜਦੋਂ ਤੋਂ ਕੋਈ ਬਾਹਲੀ ਖਾਸ ਸਾਨੂੰ ਆਈ ਨਹੀਂ, ਸਹੀ ਉਹ ਚੱਲਿਆ, ਕਿਉਂਕਿ ਇਹ 'ਚ ਇੱਦਾਂ ਨਹੀਂ ਹੈਗਾ ਜੇ ਅੱਜ ਰੇਟ ਮਾਰਕੀਟ ਦਾ ਡਾਊਨ ਵੀ ਆ ਤਾਂ ਅਸੀਂ ਇਹਨੂੰ ਰੋਕ ਸਕਦੇ ਹਾਂ।
ਅੱਛਾ,
ਇਹ ਇੱਕ ਇਹੀ ਇਹੋ ਜਿਹੀ ਫਸਲ ਆ ਜਿਹਨੂੰ ਕਿ ਅਸੀਂ ਅੱਜ ਨਾ ਕੱਢ ਕੇ ਦੋ ਮਹੀਨੇ ਬਾਅਦ 'ਚ ਵੀ ਪਿੱਛੇ ਲਿਜਾ ਸਕਦੇ ਹਾਂ ਬਿਨਾਂ ਖਰਚਾ ਕਰੇ।
ਠੀਕ ਹੈ,
ਹੋਰ ਕੋਈ ਇੱਦਾਂ ਦੀ ਫਸਲ ਨਹੀਂ ਜਿਹੜੀ ਕਿ ਰੋਕੀ ਜਾ ਸਕੇ।
ਰੋਕੀ ਜਾ ਸਕੇ। ਹਾਂ,
ਦੂਜਾ ਹੈਗਾ ਵੀ ਇਹ 'ਚ ਸਾਨੂੰ ਇਹ ਪਸੰਦ ਆਇਆ ਕਿ ਇਹ 'ਚ ਲੇਬਰ ਦੀ ਸਭ ਤੋਂ ਘੱਟ ਲੋੜ ਆ ਆਮ ਖੇਤੀਬਾੜੀ ਦੇ ਬਾਕੀ ਧੰਦਿਆਂ ਨਾਲ। ਜਿੰਨਾ ਕਿ ਇਹਨੂੰ ਟਾਈਮ ਦੇਣਾ ਚਾਹੁੰਦਾ ਕੋਈ ਕੰਮ ਆ ਨਹੀਂ, ਅਸੀਂ ਵੀ ਸਾਰ ਲੈਂਦੇ ਹਾਂ, ਹੋਰ ਕੰਮ ਦਾ ਨਹੀਂ ਸਰ ਸਕਦਾ।
ਹੂੰ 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 ਹੁਣ ਨਹੀਂ, ਮੈਂ ਤੁਹਾਡੇ ਤੋਂ ਉੱਥੋਂ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਤੁਸੀਂ ਤਿੰਨ ਏਕੜ ਜ਼ਮੀਨ ਲਈ, ਪਹਿਲਾਂ ਸ਼ੁਰੂਆਤ ਕਿਵੇਂ ਕੀਤੀ, ਪੱਟਿਆ ਉਹਨੂੰ, ਟੋਏ ਮਤਲਬ ਕਿਵੇਂ ਤਲਾਅ ਬਣਾਇਆ ਤੁਸੀਂ?
ਉਹ ਸਾਨੂੰ ਮੰਨ ਲਓ ਵੀ ਉਹਦਾ ਚਾਲੂ ਹਾਲਤ 'ਚ ਮਿਲ ਗਿਆ ਸੀ, ਉਹ 'ਚ ਮੰਨ ਲਓ ਵੀ ਟਰੀਟਮੈਂਟ ਕਰਕੇ ਚੂਨੇ ਵਗੈਰਾ ਨਾਲ ਉਹ 'ਚ ਅਸੀਂ ਸੀਡਸ ਪਾਤਾ ਆਪਣਾ।
ਅੱਛਾ, ਠੀਕ ਹੈ,
ਸੀਡ ਪਾਉਣ ਤੋਂ ਬਾਅਦ ਛੇ ਕੁ ਮਹੀਨੇ ਬਾਅਦ ਉਹਦੀ ਫਸਲ ਆਉਣ ਲੱਗ ਗਈ।
ਠੀਕ ਹੈ,
ਜਦੋਂ ਅਸੀਂ ਖੇਤੀ ਬਰਾਬਰ ਉਹਨੂੰ ਦੇਖਿਆ ਤਾਂ ਸਾਨੂੰ ਉਹ ਲਾਹੇਵੰਦ ਲੱਗਿਆ।
ਜ਼ਿਆਦਾ ਲਾਹੇਵੰਦ ਲੱਗਿਆ। ਠੀਕ ਹੈ,
ਇੱਕ ਸਾਲ ਸਾਡੇ ਕੋਲ ਹੋਰ ਸੀ, ਦੂਏ ਸਾਲ ਵੀ ਲਾਹੇਵੰਦ ਰੱਖਿਆ।
ਹੂੰ ਹੂੰ ਹੂੰ
ਫਿਰ ਅਸੀਂ ਆਪਣਾ ਸਾਢੇ ਪੰਜ ਏਕੜ ਇਹ ਬਣਾ ਲਿਆ ਸੀ ਦੋ ਸਾਲ ਬਾਅਦ।
ਠੀਕ ਹੈ।
ਫਿਰ ਉਹਨਾਂ ਨੇ ਕਿਹਾ ਵੀ ਜਦੋਂ ਇਹ ਬਣਾ ਰਹੇ ਨੇ, ਉਹਨਾਂ ਨੇ ਵੀ ਆਪਣਾ ਚਾਲੂ ਰੈਗੂਲਰ ਰੱਖਿਆ।
ਨਹੀਂ, ਭਰਾ ਨੇ ਵੀ ਬੰਦ ਨਹੀਂ ਕੀਤਾ, ਉਹਨਾਂ ਨੇ ਚਾਲੂ ਹੀ ਰੱਖਿਆ।
ਨਹੀਂ, ਉਹਨਾਂ ਨੇ ਵੀ ਚਾਲੂ
ਕਾਰੋਬਾਰ ਨੂੰ ਵਧਾਉਣ ਦੀ ਜਿਵੇਂ ਗੱਲ ਕਰਾਂ, ਜੇ ਤਿੰਨ ਏਕੜ ਤੋਂ ਹੀ ਫਾਇਦਾ ਹੋਇਆ, ਫਿਰ ਇੱਥੇ ਆਏ। ਹੁਣ ਇਸ ਤੋਂ ਬਾਅਦ ਜਿਹੜੀ ਕੁਛ ਦਿੱਕਤਾਂ ਹੋਰ ਵੱਧ ਜਾਂਦੀਆਂ ਨੇ, ਕਈ ਵਾਰ ਇਹ ਹੁੰਦਾ ਹੈ ਕਿ ਫੀਡ ਨੂੰ ਲੈ ਕੇ ਤੁਹਾਨੂੰ ਪਤਾ ਹੋਣਾ ਚਾਹੀਦਾ ਫੀਡ ਕਿੰਨੇ ਟਾਈਮ ਦੀ ਦੇਣੀ ਹੈ, ਕਿੱਦਾਂ ਦੇਣੀ ਹੈ, ਕਿਹੜੇ ਵਕਤ ਦੇਣੀ ਹੈ। ਇਹ ਇਸ ਚੀਜ਼ ਦਾ ਵੀ ਤੁਸੀਂ ਕੁਛ ਕੀਤਾ?
ਨਹੀਂ। ਚਲੋ ਸ਼ੁਰੂਆਤੀ ਦੌਰ ਜੇ ਅਸੀਂ ਕਰਿਆ ਤਾਂ ਅਸੀਂ ਵੀ ਲੋਸ 'ਚ ਆਏ ਹਾਂ।
ਅੱਛਾ,
ਸਾਨੂੰ ਮੰਨ ਲਓ ਵੀ ਉਹ 'ਚ ਤਾਂ ਠੀਕ ਚੱਲ ਗਿਆ, ਪਰ ਜਦੋਂ ਅਸੀਂ ਇਹ ਤਿਆਰ ਕੀਤਾ 'ਚ ਸਾਨੂੰ ਸੀਡ ਗਲਤ ਮਿਲ ਗਿਆ, ਇੱਕੇ ਵੈਰਾਈਟੀ ਦਾ ਮਿਲ ਗਿਆ, ਜਦ ਕਿ ਉਹ 'ਚ ਗਰੋਥ 'ਚ ਥੋੜ੍ਹਾ ਜਿਹਾ ਫਰਕ ਪਿਆ।
ਠੀਕ ਹੈ। ਹੂੰ ਹੂੰ ਹੂੰ
ਅਤੇ ਜਦੋਂ ਦੂਜੀ ਵਾਰ ਸਹੀ ਹੋਇਆ ਤਾਂ ਅਸੀਂ ਉਦੋਂ ਇੰਨਾ ਨਹੀਂ ਸੀ ਨੌਲੇਜ, ਅਸੀਂ ਮਨ 'ਚ ਰਿਹਾ ਕਿ ਸਰਦੀ 'ਚ ਮੱਛੀ ਕੱਢਾਂਗੇ, ਸਰਦੀ 'ਚ ਕੱਢਾਂਗੇ।
ਠੀਕ ਹੈ।
ਓਵਰ ਸਟਾਕ ਹੋ ਗਿਆ, ਵਿੱਚ ਬੱਦਲ ਹੋਇਆ, ਆਕਸੀਜਨ ਘੱਟ ਗਈ, ਸਾਰੀ ਮੱਛੀ ਡੈੱਡ ਹੋ ਗਈ।
ਓਹੋ,
ਉਦੋਂ ਇਹ ਨਹੀਂ ਸੀ ਪਤਾ ਵੀ ਤਾਜ਼ੀ ਡੈੱਡ ਹੋਈ ਵੀ ਮਰਦੀ ਆ।
ਅੱਛਾ।
ਚਲੋ ਸਾਰੀ ਖੇਚ ਖੂਚ ਸਿੱਟਤੀ ਹੌਲੀ ਹੌਲੀ, ਜਾਣੀ ਅਸੀਂ ਮੰਨ ਲਓ ਵੀ ਉਹ ਲਾਈਨ ਨਹੀਂ ਛੱਡੀ। ਅਗਲੇ ਸਾਲ ਫਿਰ ਕਾਮਯਾਬ ਹੁੰਦੇ ਹੁੰਦੇ ਹੁਣ ਤਾਂ ਸਾਰੀ ਗੱਲ ਮਨ ਲਗਭਗ ਪਤਾ ਹੀ ਹੈ ਜੋ ਇਹ 'ਚ ਦਿੱਕਤ ਆ ਸਕਦੀ ਹੈ।
ਅੱਛਾ, ਹੁਣ ਜਿਵੇਂ ਕਿ ਮੰਨ ਲਓ ਕਿ ਇੱਕ ਟਾਈਮ ਦੇ ਵਿੱਚ ਤਾਂ ਤੁਸੀਂ ਲੋਸ ਦੇ ਵਿੱਚ ਗਏ, ਤੁਹਾਨੂੰ ਪਤਾ ਨਹੀਂ ਲੱਗਿਆ। ਅਗਰ ਜਿੱਦਾਂ ਹੁਣ ਬਰਸਾਤਾਂ ਦੀ ਗੱਲ ਕਰਾਂ, ਜਿੱਦਾਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ ਗਰਮੀ ਤੋਂ ਬਾਅਦ ਅਚਾਨਕ ਹੀ, ਫਿਰ ਕਿਸ ਤਰੀਕੇ ਦੇ ਨਾਲ ਦੇਖਭਾਲ ਕਰਦੇ ਹੋ ਇਹਦੇ ਫਾਰਮ ਦੀ?
ਬਰਸਾਤਾਂ 'ਚ ਤਾਂ ਇਹੀ ਆਈ, ਇੱਕ ਤਾਂ ਇਹਦਾ ਹੈਗਾ ਮੰਨ ਲਓ ਵੀ ਥੋੜ੍ਹੀ ਜਿਹੀ ਫੀਡ ਘਟਾ ਦਿੰਦੇ ਹਾਂ,
ਅੱਛਾ,
ਪਾਣੀ ਨੀਵਾਂ ਰੱਖਦੇ ਹਾਂ ਵੀ ਜੇ ਬਰਸਾਤ ਇੰਨੀ ਆ ਜਾਵੇ ਤਾਂ ਓਵਰਫਲੋ ਨਾ ਹੋਵੇ।
ਠੀਕ ਹੈ।
ਦੂਜੀ ਗੱਲ ਆ, ਅਸੀਂ ਇਹਦੇ ਆਊਟਲੈਟ ਸਾਰੇ ਫਾਰਮਾਂ 'ਚ ਰੱਖੇ ਹੋਏ ਨੇ, ਜੇ ਕੋਈ ਦਿੱਕਤ ਆਉਂਦੀ ਵੀ ਆ ਤਾਂ ਉਹ ਖੋਲ੍ਹ ਦਿੰਦੇ ਆ ਉਹਦਾ ਢੱਕਣ, ਪਾਣੀ ਮੇਨਟੇਨ ਰਹਿ ਜਾਂਦਾ।
ਹੂੰ ਹੂੰ ਠੀਕ ਹੈ। ਅੱਛਾ,
ਅਤੇ ਬਾਕੀ ਅਸੀਂ ਇਹਨੂੰ ਪ੍ਰੋਪਰ ਇਹਦੇ ਨੈਟਿੰਗ ਕਰਦੇ ਰਹਿੰਦੇ ਹਾਂ।
ਠੀਕ ਹੈ।
ਜੇ ਕਿਸੇ ਪੌਂਡ ਨੂੰ ਜ਼ਿਆਦਾ ਦੇਰ ਹੋ ਜਾਂਦੀ ਹੈ ਨੈਟਿੰਗ ਕਰੀ ਨੂੰ, ਉਹਨੂੰ ਬਰਸਾਤ 'ਚ ਪ੍ਰੋਬਲਮ ਆ ਜਾਂਦੀ ਹੈ।
ਕਿਉਂਕਿ ਲੇਰਾਂ 'ਚ ਥੋੜ੍ਹਾ ਜਿਹਾ ਗੈਸ ਗੂਸ ਕਈ ਵਾਰ ਉੱਠ ਖੜ੍ਹਦੀ ਆ।
ਹੂੰ ਹੂੰ ਹੂੰ
ਜੇ ਮੰਨ ਲਓ ਜਾਲ ਰੈਗੂਲਰ ਫਿਰਦਾ ਤਾਂ ਨਹੀਂ ਕੋਈ ਦਿੱਕਤ।
ਠੀਕ ਹੈ। ਹੁਣ ਇੱਕ ਦਿੱਕਤ ਇਹ ਵੀ ਆਉਂਦੀ ਹੈ, ਜਿੱਦਾਂ ਇਨਸਾਨੀ ਤਾਂ ਆਪਾਂ ਮੌਸਮ ਦੇ ਅਨੁਸਾਰ ਆਪਣੀ ਖਾਣੇ ਨੂੰ ਬਦਲ ਲੈਂਦੇ ਹਾਂ। ਹੁਣ ਸਰਦੀਆਂ 'ਚ ਜੇ ਮੱਕੀ ਦਾ ਸਾਗ, ਮੱਕੀ ਔਰ ਮੱਕੀ ਦੀ ਰੋਟੀ ਜਿੱਦਾਂ ਖਾਂਦੇ ਹਾਂ ਅਸੀਂ ਨਾ, ਸਾਗ ਸਰ੍ਹੋਂ ਦਾ ਖਾਂਦੇ ਹਾਂ, ਤਾਂ ਇੱਦਾਂ ਹੀ ਜਾਨਵਰਾਂ ਦੇ ਵਿੱਚ ਵੀ ਕੁਛ ਹੈ ਕਿ ਇਹਦੀ ਫੀਡ ਨੂੰ ਚੇਂਜ ਕਰਨਾ ਪੈਂਦਾ ਬਾਰ-ਬਾਰ?
ਨਹੀਂ, ਇਹਨਾਂ 'ਚ ਇਹ ਆ ਵੀ ਇਹ ਮੰਨ ਲਓ ਟੈਂਪਰੇਚਰ ਨਾਲ ਇਹਨਾਂ ਦਾ ਹੈਗਾ ਸਾਰਾ।
ਅੱਛਾ।
ਇਹਦਾ ਬਾਡੀ ਟੈਂਪਰੇਚਰ ਤਾਂ ਹੈ ਨਹੀਂ, ਜੋ ਪਾਣੀ ਦਾ ਉਹੀ ਮੱਛੀ ਦਾ।
ਠੀਕ ਹੈ।
ਜਦੋਂ ਇਹ ਠੰਡ ਹੋ ਜਾਂਦੀ ਆ ਤਾਂ ਇਹ ਖੁਰਾਕ ਘਟਾ ਜਾਂਦੀ ਆ। ਸਰਦੀ 'ਚ ਮੰਨ ਲਓ ਵੀ ਪਲੈਂਟਨ 'ਤੇ ਹੀ ਰਹਿੰਦੀ ਆ।
ਹੂੰ ਹੂੰ
ਬਾਕੀ ਦੂਸਰੀ ਜੇ ਤੁਹਾਨੂੰ ਮੈਂ ਦੱਸਾਂ ਤਾਂ ਇਹ ਸਾਰਾ ਫੀਡ 'ਤੇ ਨਹੀਂ ਇਹਦਾ ਦਾਰੋਮਦਾਰ। ਇਹ ਮੰਨ ਲਓ ਪਾਣੀ 'ਚ ਕੁਦਰਤੀ ਖੁਰਾਕ ਹੈ ਇੱਕ ਜੂ ਪਲੈਂਟਨ ਤੇ ਫਾਈਟੋਪਲੈਂਟਨ।
ਅੱਛਾ।
ਇਹ ਮੇਨ ਜਿਹੜੀ ਕਾਰਪ ਮੱਛੀ ਆ ਮੰਨ ਲਓ ਉਹਦੇ ਸਿਰ 'ਤੇ ਆ।
ਠੀਕ ਹੈ, ਠੀਕ ਹੈ।
ਜੇ ਅਸੀਂ ਕਾਮਯਾਬ ਹੋਣਾ ਤਾਂ ਮੰਨ ਲਓ ਸਾਨੂੰ ਪਾਣੀ ਦੀ ਕੁਆਲਿਟੀ ਪਹਿਲਾਂ, ਫੀਡ ਦੀ ਬਾਅਦ 'ਚ ਲੋੜ ਆ।
ਹੂੰ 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 ਹੁਣ ਇਹ ਖੇਤੀ ਤਾਂ ਤੁਸੀਂ ਕਾਫੀ ਵੱਡੇ ਫਾਰਮ ਦੇ ਅੰਦਰ ਕੀਤੀ ਹੋਈ ਹੈ। ਸ਼ੁਰੂਆਤ ਦੇ ਅੰਦਰ ਕਿੰਨੇ ਕੁ ਤੁਹਾਨੂੰ ਕਾਮਿਆਂ ਦੀ ਲੋੜ ਪਈ ਸੀਗੀ ਕਿ ਜੇ ਸਾਂਭਦੇ ਸੀਗੇ, ਕਿਉਂਕਿ ਆਪ ਤਾਂ ਇਕੱਲੇ ਨਹੀਂ ਕ- ਕੀਤਾ ਜਾ ਸਕਦਾ ਐਡਾ ਵੱਡਾ।
ਨਹੀਂ, ਇਹ 'ਚ ਤਾਂ ਸਾਡੇ ਕੋਲ ਹੁਣ ਤੱਕ ਇੱਕ ਹੀ ਕੰਮ ਰੱਖਿਆ ਸੀ, ਇਸ ਵਾਰ ਦੋ ਰੱਖੇ ਨੇ।
ਅੱਛਾ।
ਤੇ ਇਹ 'ਚ ਲੇਬਰ ਦੀ ਨਹੀਂ ਜ਼ਿਆਦਾ ਲੋੜ। ਜਿੱਦਣ ਫੜਨੀ ਆ ਮੱਛੀ ਉਹ ਅਲੱਗ ਸਾਡੀ ਪਾਰਟੀ ਆ, ਉਹ ਵੀ ਆਪਣੀ ਆ, ਉਹ ਅਲੱਗ ਆਉਂਦੇ ਨੇ, ਮੱਛੀ ਫੜ ਕੇ ਲੈ ਜਾਂਦੇ ਨੇ, ਉਹਨਾਂ ਨੇ ਸ਼ੌਪ 'ਤੇ ਲਿਜਾ ਕੇ ਅਸੀਂ ਆਪਣੀ ਤੇ ਦੁ- ਲੁਧਿਆਣੇ ਵੇਚਦੇ ਹਾਂ।
ਠੀਕ ਹੈ। ਕੋਈ ਵੀ ਆਪਾਂ ਕ- ਕੰਮ ਕਰਦੇ ਆ ਨਾ, ਤਾਂ ਉਹਨੂੰ ਕਾਰੋਬਾਰੀ ਤਰੀਕੇ ਦੇ ਨਾਲ ਵੀ ਦੇਖਦੇ ਆ ਕਿ ਸਾਨੂੰ ਕੁਝ ਪੈਸਾ ਵੀ ਉਸ ਤੋਂ ਆਵੇ। ਜੇ ਅਸੀਂ ਇੰਨੇ ਪੱਧਰ ਦੇ ਉੱਤੇ ਇੰਨਾ ਮਿਹਨਤ ਕਰ ਰਹੇ ਹਾਂ, ਉੱਚੇ ਪੱਧਰ ਤੇ ਕੰਮ ਕਰ ਰਹੇ ਹਾਂ ਨਾ, ਤਾਂ ਇਹਨਾਂ ਇਹਨਾਂ ਦਾ ਮੰਡੀਕਰਨ ਕਿਵੇਂ ਕਰਦੇ ਹੋ, ਕਿਵੇਂ ਫੜ ਕੇ ਬਾਜ਼ਾਰ ਤੱਕ ਪਹੁੰਚਾਉਂਦੇ ਹੋ, ਕੁਛ ਇਹਦੇ ਬਾਰੇ ਵੀ ਦੱਸਿਓ।
ਮੰਡੀ ਕਰ ਰਹੇ ਆ ਜੀ, ਜਿਹੜੀ ਪੰਜਾਬ ਦੀ ਮੰਡੀ ਆ ਮੰਨ ਲਓ ਲੁਧਿਆਣਾ ਹੀ ਸਭ ਤੋਂ ਵੱਡੀ ਮੰਡੀ ਮੰਡੀ ਬੋਰਡ ਨੇ ਬਣਾਤੀ ਸੀ।
ਠੀਕ ਹੈ।
ਉਹ 'ਚ ਸਾਨੂੰ ਵੀ ਜਾਣ ਦਾ ਸਬੱਬ ਬਣਿਆ, ਅਸੀਂ ਵੀ ਸ਼ੌਪ ਉੱਥੇ ਆਪਣੀ ਹਾਇਰ ਕਰੀ ਸੀ।
ਠੀਕ ਹੈ।
ਤੇ ਜਦ ਤੋਂ ਸਾਡਾ ਮਾਰਜਨ ਥੋੜ੍ਹਾ ਜਿਹਾ ਹੋਰ ਵੱਧ ਗਿਆ, ਜੋ ਮਿਡਲ ਮੈਨ ਸੀ ਉਹ ਨਿਕਲ ਗਿਆ।
ਹਾਂ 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 ਹਾਂ।
ਆਪਣੀ ਮੱਛੀ ਵੀ ਅਸੀਂ ਉੱਥੇ ਵੇਚਦੇ ਹਾਂ ਤੇ ਬਾਹਰੋਂ ਮੰਗਾ ਕੇ ਵੀ ਵੇਚਦੇ ਹਾਂ।
ਠੀਕ ਹੈ।
ਉਹ 'ਚ ਇਹ ਹੋ ਗਿਆ ਵੀ ਜਿਹੜਾ ਦਸ ਵੀਹ ਰੁਪਏ ਸਾਨੂੰ ਰੇਟ ਵੀ ਪਤਾ ਲੱਗਦਾ ਰਹਿੰਦਾ ਕਿ ਜਦੋਂ ਰੇਟ ਲੱਗਦਾ ਵੀ ਸਹੀ ਆ ਤਾਂ ਉਦੋਂ ਅਸੀਂ ਮੱਛੀ ਕੱਢ ਲੈਂਦੇ ਹਾਂ ਆਪਣੀ।
ਹੂੰ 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 ਠੀਕ ਹੈ।
ਦੂਜੀ ਗੱਲ ਆ, ਇਹ ਵਿਚੋਲੀਏ ਦਾ ਕੰਮ ਚੱਕਿਆ ਗਿਆ, ਸਾਡਾ ਥੋੜ੍ਹਾ ਜਿਹਾ ਪ੍ਰੋਫਿਟ ਹੋਰ।
ਹੂੰ। ਅੱਛਾ, ਇੱਕ ਹੋਰ ਗੱਲ ਮੈਂ ਜ਼ਰੂਰ ਤੁਹਾਡੇ ਤੋਂ ਪੁੱਛੂੰਗੀ, ਜਿੱਦਾਂ ਆਪਾਂ ਅ, ਕਮਾਈ ਦੇ ਢੰਗ ਦੇਖਦੇ ਹਾਂ ਤਾਂ ਮੱਛੀਆਂ ਬਾਜ਼ਾਰ ਦੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ, ਤੁਹਾਡੇ ਕੋਲ ਹਰ ਵੈਰਾਈਟੀ ਹੈਗੀ ਹੈ ਇੱਥੇ ਕਿ ਕਿਹੜੀਆਂ ਜਿਹੜੀ ਪੰਜਾਬ ਦੇ ਅੰਦਰ ਹੀ ਪੈਦਾ ਕੀਤੀਆਂ ਜਾ ਸਕਦੀਆਂ, ਜਿਨ੍ਹਾਂ ਦੀ ਖੇਤੀ ਕੀਤੀ ਜਾ ਸਕਦੀ?
ਨਹੀਂ, ਸਾਡੇ ਕੋਲ ਤਾਂ ਪੰਜਾਬ ਵਾਲੀਆਂ ਹੀ ਨੇ, ਪਰ ਇੱਦਾਂ ਇਹ ਆ ਵੀ ਉਹ ਜਿਹੜੀ ਬਾਹਰੋਂ ਮੰਨ ਲਓ ਕੰਡੇ ਬਿਨਾਂ ਕੰਡੇ ਤੋਂ ਮੱਛੀ ਆਉਂਦੀ ਆ ਕੋਈ, ਉਹ ਮਾਸਾਹਾਰੀ ਨੇ, ਸ਼ਿਕਾਰ ਕਰਕੇ ਖਾਣਾ ਪਸੰਦ ਕਰਦੇ ਆ।
ਠੀਕ ਹੈ।
ਜੇ ਸਾਡੇ ਕੋਲ ਉਹ ਚੀਜ਼ ਉਹਨੂੰ ਮਿਲ ਨਹੀਂ ਰਹੀ ਫੀਡ।
ਅੱਛਾ।
ਉਹ ਮੰਨ ਲਓ ਖੁੱਲ੍ਹੇ ਪਾਣੀ 'ਚ ਉੱਦਾਂ ਤਾਂ ਮੱਛੀਆਂ ਇੱਕ ਦੂਜੇ ਨੂੰ ਖਾਈ ਜਾਂਦੀਆਂ, ਪਰ ਸਾਡੇ ਕੋਲ ਤਾਂ ਇਹ ਲਿਮਟਿਡ ਆ।
ਹੂੰ ਹੂੰ
ਅਸੀਂ ਇਹਨੂੰ ਅੱਧੀਆਂ ਮੱਛੀਆਂ ਦਾ ਹੈ ਵਟਾ ਕੇ ਜਿੰਦਾ ਸ਼ਿਕਾਰ ਕਰਨਾ, ਉਹ ਅਸੀਂ ਉਹਨੂੰ ਕੀ ਪਾ ਸਕਦੇ ਹਾਂ? ਅਸੀਂ ਤਾਂ ਸ਼ਾਕਾਹਾਰੀ ਪਾਲਦੇ ਹਾਂ, ਇਹ ਫੀਡ 'ਤੇ ਪਲਦੀਆਂ ਨੇ। ਇੱਕ ਸਿੰਗੀ ਟਰਾਈ ਕਰੀ ਆ ਅਸੀਂ, ਉਹ ਜੇ ਉਹ ਫੜਨੀ ਆ ਪੌਂਡ 'ਚ, ਵਧੀਆ ਗਰੋਥ ਆ ਸਾਡੇ ਕੋਲ, ਪਰ ਜੇ ਅਸੀਂ ਉਹਦਾ ਰਿਜ਼ਲਟ ਨਹੀਂ ਤੁਹਾਨੂੰ ਦੱਸ ਸਕਦੇ।
ਅੱਛਾ ਅੱਛਾ। ਠੀਕ ਹੈ। ਇਨ ਇਹਨਾਂ ਮੱਛੀਆਂ ਦੇ ਨਾਮ ਵੀ ਦੱਸੋ, ਕਿਹੜੀ ਕਿਹੜੀ ਕਿਸਮ ਦੀਆਂ ਮੱਛੀਆਂ ਤੁਸੀਂ ਰੱਖੀਆਂ ਹੋਈਆਂ?
ਇਹ ਛੇ ਵੈਰਾਈਟੀਆਂ ਪਾਲਦੇ ਹਾਂ ਜਿਵੇਂ ਪੰਜਾਬ 'ਚ।
ਠੀਕ ਹੈ।
ਤਿੰਨ ਚਾਈਨੀਜ਼ ਨੇ, ਤਿੰਨ ਇੰਡੀਅਨ ਨੇ।
ਅੱਛਾ।
ਇਹਨਾਂ ਦੀ ਹੈਬਿਟ ਆ ਮੰਨ ਲਓ ਵੀ ਪਾਣੀ 'ਚ ਥੱਲੇ ਰਹਿਣ ਦੀ ਇੱਕ ਸਤ੍ਹਾ ਤੇ, ਗੋਲਡਨ ਤੇ ਮੁਰਾਗ ਹੇਠਾਂ ਰਹਿੰਦੀ ਆ ਤੇ ਗਰਾਸ ਤੇ ਰਹੂ ਸੈਂਟਰ 'ਚ ਰਹਿੰਦੀ ਆ, ਕਤਲਾ ਤੇ ਸਿਰਫ ਉੱਪਰ ਰਹਿੰਦੀ ਆ।
ਠੀਕ। ਹੂੰ ਹੂੰ। ਅੱਛਾ।
ਇਹ ਮੰਨ ਲਓ ਵੀ ਮਿਕਸੇ ਪਾਉਣੀਆਂ ਪੈਂਦੀਆਂ।
ਠੀਕ ਹੈ।
ਕੁਦਰਤੀ ਖੁਰਾਕ ਵੀ ਅਲੱਗ-ਅਲੱਗ ਆ ਇਹਨਾਂ ਦੀ, ਜਿਹੜੀ ਉੱਪਰ ਹੀ ਪਾਉਂਦੇ ਆ ਉਹ ਸਾਰੀਆਂ ਖਾ ਜਾਂਦੀਆਂ। ਅਸੀਂ ਇਹਨਾਂ 'ਚ ਪੰਜ ਪਾਲਦੇ ਆ, ਸਿਲਵਰ ਨਹੀਂ ਪਾਲਦੇ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਹੁਣ ਇਹ ਮੱਛੀ ਤੁਸੀਂ ਪਾਲੀ ਹੋਈ ਹੈ, ਇਹਨੂੰ ਵਧਣ ਫੁੱਲਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ, ਕਿੰਨੇ ਕੁ ਦਿਨ ਚ ਤਿਆਰ ਹੋ ਜਾਂਦੀ ਹੈ?
ਅਸੀਂ ਮੰਨ ਲਓ ਵੀ ਇਹਦਾ ਹੁਣ ਮੰਨ ਲਓ ਸੀਡ ਮਿਲਦਾ ਇਹਦਾ ਛੋਟਾ,
ਉਹ ਕਿੱਥੋਂ ਮਿਲਦਾ ਤੁਹਾਨੂੰ?
ਉਹ ਸਰਕਾਰੀ ਹੈਚਰੀਆਂ ਵੀ ਕਾਫੀ ਨੇ ਪੰਜਾਬ 'ਚ, ਪ੍ਰਾਈਵੇਟ ਵੀ ਹੈਗੀਆਂ, ਦੋਨਾਂ ਤੋਂ ਹੀ ਪਾ ਲਈਦਾ ਸੀ ਤੇ ਕਲਕੱਤੇ ਤੋਂ ਵੀ ਮੰਗਾ ਲੈਂਦੇ ਆ, ਥੋੜ੍ਹਾ ਜਿਹਾ ਅਰਲੀ ਮਿਲ ਜਾਂਦਾ।
ਠੀਕ ਹੈ। ਅੱਛਾ ਜੀ। ਠੀਕ ਹੈ। ਅੱਛਾ ਜੀ।
ਤੇ ਉਹਨੂੰ ਅਸੀਂ ਚਾਰ ਤੋਂ ਛੇ ਮਹੀਨੇ ਨਰਸਰੀ ਪੌਂਡ ਆ ਇਹਦੇ ਵਿੱਚ ਰੱਖਦੇ ਆ।
ਅੱਛਾ ਜੀ।
ਤੇ ਫਰਵਰੀ ਮਾਰਚ 'ਚ ਉਹਨੂੰ ਪ੍ਰੋਡਕਸ਼ਨ ਪੌਂਡ 'ਚ ਪਾਉਂਦੇ ਆ। ਮੰਨ ਲਓ ਫਿੰਗਰ ਲਿੰਕ ਤੋਂ ਉੱਪਰ ਹੋ ਜਾਂਦਾ, ਉਹਨੂੰ ਫਿਰ ਗਿਣਤੀ ਹਿਸਾਬ ਨਾਲ ਚਾਰ ਕੁ ਹਜ਼ਾਰ ਦੇ ਹਿਸਾਬ ਨਾਲ ਏਕੜ ਦਾ ਅਸੀਂ ਫਿਰ ਉਹਨੂੰ ਇਹ 'ਚ ਪਾਉਂਦੇ ਆ।
ਠੀਕ ਹੈ।
ਉਸੇ ਸਾਲ ਜਾਣੀ ਮੱਛੀ ਸਾਨੂੰ ਉਹ ਫਸਲ ਦੇ ਦਿੰਦੀ ਆ।
ਮੰਨ ਲਓ ਕਿ ਜਿਵੇਂ ਤੁਸੀਂ ਹੁਣ ਫ- ਇੱਥੇ ਪਾਈ ਹੈਗੀ ਆ ਆਪਣੀ ਸੀਡ ਦੇ ਤੌਰ ਤੇ, ਹੁਣ ਤੁਸੀਂ ਕਹਿ ਰਹੇ ਕਿ ਫਿੰਗਰ ਮਿਡਲ ਫਿੰਗਰ ਜਿੰਨੀ ਹੋਣੀ ਚਾਹੀਦੀ ਹੈ, ਫਿਰ ਉਹਨੂੰ ਤਬਦੀਲ ਕਰਦੇ ਹੋ ਦੂਸਰੇ ਪੌਂਡ ਦੇ ਅੰਦਰ। ਕਿਵੇਂ ਪਤਾ ਕਿਵੇਂ ਲੱਗਦਾ, ਇਹਦੀ ਜਾਂਚ ਕਿਵੇਂ ਕਰਦੇ ਹੋ ਤੁਸੀਂ? ਜਾਲ ਵਗੈਰਾ ਸੁੱਟਦੇ ਹੋ?
ਜਾਲ ਨਾਲ ਇਹਨੂੰ ਫੜ ਕੇ ਹੀ ਫਿਰ ਐਨ ਗਿਣਤੀ ਨਾਲ ਪ੍ਰੋਪਰ ਪਾਉਂਦੇ ਆ।
ਅੱਛਾ।
ਜੇ ਅਸੀਂ ਛੋਟਾ ਬੱਚਾ ਪਾਉਂਦੇ ਆ ਤਾਂ ਸਾਨੂੰ ਉਹਨਾਂ ਨਹੀਂ ਜਾਂ ਉਹਦਾ ਪਤਾ ਲੱਗਦਾ, ਕਈ ਵਾਰ ਵੱਧ ਮਿਲ ਜਾਂਦਾ, ਕਈ ਵਾਰ ਘੱਟ ਮਿਲ ਜਾਂਦਾ, ਮੋਰਟੈਲਿਟੀ ਦਾ ਨਹੀਂ ਪਤਾ।
ਠੀਕ ਹੈ।
ਜਦੋਂ ਅਸੀਂ ਉਹਨੂੰ ਪ੍ਰੋਪਰ ਪੰਜਾਹ ਗ੍ਰਾਮ, ਵੀਹ ਗ੍ਰਾਮ, ਸੌ ਗ੍ਰਾਮ ਤੱਕ ਪਾ ਦਿੰਦੇ ਹਾਂ ਬਲਕਿ, ਉਹਦਾ ਸਾਨੂੰ ਪੱਕਾ ਪਤਾ ਵੀ ਇੰਨੀ ਮੱਛੀ ਅਸੀਂ ਰਹੂਏ 'ਚ ਪਾਤੀ, ਇੰਨੀ ਮੁਰਾਕ ਪਾਤੀ।
ਹੂੰ ਹੂੰ।
ਫਿਰ ਸਾਨੂੰ ਮੰਨ ਲਓ ਮਾਰ ਵਾਲਾ ਕੰਮ ਨਹੀਂ, ਪੱਕਾ ਹੀ ਪਤਾ ਵੀ ਇੰਨੀ ਪਾਤੀ ਨਿਕਲਣੀ ਆ।
ਅੱਛਾ।
ਕੁਛ ਚਲੋ ਹੋ ਸਕਦਾ ਕੋਈ ਸੱਪ ਡੱਡੂ ਖਾ ਜਾਣ, ਪਰ ਉਹਨਾਂ ਨਹੀਂ, ਉਹ ਵੱਡੀ ਮੱਛੀ ਨੂੰ ਮਾਰ ਘੱਟ ਆ ਸਭ ਤੋਂ।
ਹੂੰ ਜਿਵੇਂ ਕਿ ਤੁਸੀਂ ਇਹਦੇ ਸੀਡ ਦੀ ਗੱਲ ਕਰੀ ਤੇ ਇਹ ਜਿਹੜੀ ਵੱਡੀ ਮੱਛੀ ਹੋ ਜਾਂਦੀ ਹੈ, ਇਹਨਾਂ ਦੋਨਾਂ ਦੀ ਫੀਡ ਵੱਖਰੀ ਵੱਖਰੀ ਹੁੰਦੀ ਹੈ ਕਿ ਸੇਮ ਹੀ ਪਾਉਂਦੇ ਦੋਨਾਂ ਨੂੰ?
ਨਹੀਂ, ਫੀਡ ਤਾਂ ਸੇਮ ਹੀ ਖਾਂਦੀ ਹੈ ਸਾਰੀ ਮੱਛੀ। ਜੇ ਅਸੀਂ ਪ੍ਰੋਪਰ ਚਾਰ ਹਜ਼ਾਰ ਪਾਉਂਦੇ ਆ ਤਾਂ ਸਹੀ ਚੱਲਦੀ ਆ, ਜੇ ਰੇਸ਼ੋ ਵੱਧ ਪੈ ਜਾਂਦੀ ਆ ਫਿਰ ਛੋਟੀ ਵੱਡੀ ਵੀ ਜ਼ਿਆਦਾ ਰਹਿੰਦੀ ਆ।
ਹੂੰ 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 ਹੂੰ।
ਇਹ ਮੰਨ ਲਓ ਕਿ ਜੇ ਮੇਲ 'ਚ ਰਹਿੰਦੀ।
ਹੁਣ ਨਾ ਮੱਛੀ ਪਾਲਣ ਵੀ ਦਾ ਵੀ ਤਕਨੀਕੀ ਢੰਗ ਆ ਗਿਆ ਇੱਕ, ਕਿ ਕਿਸ ਤਕਨੀਕ ਦੇ ਨਾਲ ਕਰ ਕਰਨੀ ਹੈ, ਅ, ਕਿਉਂਕਿ ਜਿੱਦਾਂ ਕਿ ਤੁਸੀਂ ਦੱਸਿਆ ਕਿ ਖਤਰੇ ਬਹੁਤ ਹੈ, ਪ੍ਰਵਾਸੀ ਪੰਛ- ਪੰਛੀ ਵੀ ਆ ਜਾਂਦੇ ਨੇ, ਉਹਨਾਂ ਤੋਂ ਵੀ ਖਤਰਾ ਹੈਗਾ ਤੇ ਸੱਪ ਡੱਡੂਆਂ ਤੋਂ ਵੀ ਖਤਰਾ ਹੈਗਾ, ਉਹਨਾਂ ਤੋਂ ਬਚਾਅ ਦੇ ਕੀ ਫਿਰ ਤਰੀਕੇ ਨੇ?
ਨਹੀਂ ਚਲੋ ਉਹ ਤਾਂ ਥੋੜੀ ਕਹਾਣੀ ਤਾਂ ਉਹਨਾਂ ਨੇ ਮੰਨ ਲਓ ਨਦੀਨ ਆ ਹੋਰ ਇੱਦਾਂ ਦਾ ਚੱਲਦਾ ਹੀ ਰਹਿੰਦਾ, ਇੰਨਾ ਕੁ ਕੋਈ ਬਹੁਤ ਜ਼ਿਆਦਾ ਤਾਂ ਨਹੀਂ ਹੈਗੀ ਗੱਲ। ਪਰ ਪ੍ਰਵਾਸੀ ਤੋਂ ਬਚਾਉਣ ਲਈ ਅਸੀਂ ਧਾਗਾ ਲਾ ਦਿੰਦੇ ਹਾਂ ਉਹ ਤੇ ਸਰਦੀ ਤੋਂ ਪਹਿਲਾਂ ਹੀ ਆਉਂਦਾ ਉਹ ਜ਼ਿਆਦਾ ਪੰਛੀ।
ਅੱਛਾ।
ਸਰਦੀ 'ਚ ਫਿਰ ਧਾਗਾ ਲਾ ਦਿੰਦੇ ਹਾਂ, ਉਹਦੇ ਨਾਲ ਉਹ ਬੈਠਦਾ ਹੀ ਨਹੀਂ।
ਠੀਕ ਹੈ। ਮੌਸਮਾਂ ਦੇ ਅਕੋਰਡਿੰਗ ਜੇ ਆਪਾਂ ਮੱਛੀ ਦੀ ਦੇਖਭਾਲ ਦੀ ਗੱਲ ਗੱਲ ਕਰੀਏ, ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਦੱਸੋ ਕਿ ਸਰਦੀਆਂ 'ਚ ਕਿਵੇਂ ਦੇਖਭਾਲ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਬਸੰਤ ਦਾ ਆਉਂਦਾ, ਫਿਰ ਉਹ ਗਰਮੀ ਆ ਜਾਂਦੀ ਧੁਰ, ਫਿਰ ਬਰਸਾਤਾਂ ਆ ਜਾਂਦੀਆਂ ਤੇ ਫਿਰ ਇੱਕ ਮਤਲਬ ਬੈਲੈਂਸ ਜਿਹਾ ਮੌਸਮ ਆ ਜਾਂਦਾ, ਨਾ ਗਰਮੀ ਨਾ ਸਰਦੀ।
ਮੌਸਮ ਦਾ ਤਾਂ ਇੱਕ ਹੀ ਆਈ ਹੈ ਚ ਮੰਨ ਲਓ ਵੀ ਜਦੋਂ ਵੱਧ ਗਰਮੀ ਆ ਜਾਂ ਵੱਧ ਸਰਦੀ ਆ, ਉਦੋਂ ਇਹਦਾ ਪਾਣੀ ਲੈਵਲ ਪੰਜ ਛੇ ਫੁੱਟ ਘੱਟੋ ਘੱਟ ਚਾਹੀਦਾ।
ਹੂੰ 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 ਹੂੰ
ਫਿਰ ਉੱਪਰਲਾ ਹੀ ਪਾਣੀ ਠੰਡਾ ਹੁੰਦਾ, ਉਧਰ ਗਰਮੀ 'ਚ ਉੱਪਰਲਾ ਹੀ ਗਰਮ ਹੁੰਦਾ, ਥੱਲੇ ਉਹਨੂੰ ਕੋਈ, ਜੇ ਹੁਣ ਪਾਣੀ ਉਹ ਦੋ ਫੁੱਟ ਹੋਊ ਤਾਂ ਉਹਨੂੰ ਸਟ੍ਰੈਸ ਚ ਆਊ ਮੱਛੀ, ਜਦੋਂ ਪਾਣੀ ਪੂਰਾ ਤਾਂ ਉਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ ਜੀ। ਹੂੰ ਹੂੰ ਹੂੰ
ਫਿਰ ਇਹ ਆ ਵੀ ਕੁਛ ਨਾ ਕੁਛ ਤਾਜ਼ਾ ਉਹ 'ਚ ਐਡ ਕਰਦੇ ਰਹੀਦਾ, ਸਰਦੀ 'ਚ ਜ਼ਿਆਦਾ ਹੋ ਜਾਵੇ।
ਹੂੰ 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 ਹੁਣ ਇਹ ਪੌਂਡ ਹੈ, ਕ- ਕਿੰਨੇ ਫੀਟ ਦਾ ਹੋਣਾ ਤੁਹਾਡਾ ਪੌਂਡ ਹੈ?
ਤੇ ਆਮ ਬਾਕੀ ਪੌਂਡ ਹੈਗੇ ਛੇ ਕੁ ਫੁੱਟ ਪਾਣੀ ਖੜਦਾ ਏ, ਇਹ 'ਚ ਥੋੜ੍ਹਾ ਜਿਹਾ ਵੱਧ ਖੜ ਜਾਂਦਾ, ਸੱਤ ਅੱਠ ਫੁੱਟ ਵੀ ਖੜਦਾ, ਕਿਉਂਕਿ ਜਿੰਨਾ ਪਾਣੀ ਦਾ ਏਰੀਆ ਉਨਾ ਹੀ ਮੰਨ ਲਓ ਮੱਛੀ ਘੁੰਮਦੀ ਆ।
ਠੀਕ ਹੈ। ਅੱਛਾ। ਠੀਕ ਹੈ।
ਜੇ
ਅੱਛਾ, ਇਹ ਮੱਛੀ ਨੂੰ ਏਰੀਆ ਵੀ ਵੱਧ ਹੋਵੇ ਜਾਂ ਮਾਹੌਲ ਅੱਛਾ ਮਿਲੇ ਤਾਂ ਉਹਦੀ ਗਰੋਥ ਦੇ ਵਿੱਚ ਫਰਕ ਪੈਂਦਾ?
ਸਭ ਤੋਂ ਵੱਧ ਮਾਹੌਲ ਨਾਲੇ ਪੈਣਾ ਏ।
ਠੀਕ ਹੈ।
ਜੇ ਮੰਨ ਲਓ ਟਾਈਟ ਹੋ ਗਏ ਤਾਂ ਸਟ੍ਰੈਸ 'ਚ ਰਹਿਣਾ, ਪਾਣੀ 'ਚ ਕੋਈ ਖਰਾਬੀ ਆ, ਕੋਈ ਪੀਐਚ ਲੈਵਲ ਇਹਦਾ ਸਾਰਾ ਕੋਈ ਮੰਨ ਲਓ ਵੀ ਪੈਰਾਮੀਟਰ ਜੇ ਸਹੀ ਚਾਹੀਦੇ ਆ।
ਅੱਛਾ। ਹੁਣ ਇਹ ਜਿਹੜੀ ਪੈਰਾਮੀਟਰ ਦੀ ਤੁਸੀਂ ਗੱਲ ਕੀਤੀ, ਜਿਹੜਾ ਆਮ ਬੰਦਾ ਹੈ, ਕਿਸਾਨ ਹੈ, ਉਹਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੋਏਗੀ, ਪਰ ਜੇ ਅ, ਕੋਈ ਸਿਖਲਾਈ ਲੈ ਲੈਂਦਾ ਤੇ ਇਹਨਾਂ ਪੈਰਾਮੀਟਰਾਂ ਨੂੰ ਮਾਪਦਾ ਕੌਣ ਹੈ?
ਨਹੀਂ, ਉਹੀ ਕਹਿੰਦੇ ਆ ਨਾ ਵੀ ਜੇ ਤਾਂ ਮੰਨ ਲਓ ਵੀ ਆਪਾਂ ਨੂੰ ਜਾਣਕਾਰੀ ਹੋ ਗਈ, ਯੂਨੀਵਰਸਿਟੀ ਆ, ਡਿਪਾਰਟਮੈਂਟ ਹਰੇਕ, ਜੇ ਆਪਣਾ ਨਹੀਂ ਵੀ ਰੱਖਣਾ ਚਾਹੁੰਦੇ ਅਸੀਂ ਤਾਂ ਉਹ ਬਹੁਤ ਨਾਰਮਲ ਜਿਹਾ ਰੇਟ ਰੱਖਿਆ ਉਹਨਾਂ ਨੇ, ਅਸੀਂ ਡਿਪਾਰਟਮੈਂਟ ਤੋਂ ਵੀ ਕਰਾ ਸਕਦੇ ਹਾਂ ਚੈੱਕ।
ਅੱਛਾ।
ਹਰ ਮਹੀਨੇ ਵੀਹ ਦਿਨ ਬਾਅਦ ਅਸੀਂ ਚੈੱਕ ਕਰਾਉਂਦੇ ਰਹੀਏ, ਕੋਈ ਜਾਣੀ ਅਸੀਂ ਤਾਂ ਇਹ ਆ ਨਾ ਵੀ ਦਿੱਕਤ ਆਵੇ ਹੀ ਨਾ।
ਹਾਂ ਹਾਂ, ਉਹ ਤਾਂ ਹੈ ਹੀ ਹੈ।
ਜੇ ਇੱਕ ਵਾਰ ਦਿੱਕਤ ਆ ਗਈ ਫਿਰ ਤਾਂ ਕਾਫੀ ਟਾਈਮ ਮੱਛੀ ਨੂੰ ਖੜੋਤ ਆਉਣੀ ਆ ਉਸ ਗਰੋਥ।
ਅੱਛਾ ਅੱਛਾ, ਮਤਲਬ ਤੁਸੀਂ ਜਦੋਂ ਇਹਦਾ ਪੈਰਾਮੀਟਰ ਵਗੈਰਾ ਚੈੱਕ ਕਰਾਉਣਾ ਤਾਂ ਕਿਸੇ ਮਾਹਰ ਨੂੰ ਬੁਲਾਉਂਦੇ ਹੋ?
ਨਹੀਂ, ਅਸੀਂ ਤਾਂ ਹੁਣ ਕਿੱਟ ਰੱਖੀ ਹੈ ਜੀ, ਆਪ ਹੀ ਕਰ ਲੈਂਦੇ ਹਾਂ। ਪੀਐਚ ਮੀਟਰ ਰੱਖਿਆ, ਦੂਜੀਆਂ ਕਿੱਟਾਂ ਰੱਖੀਆਂ ਹੋਰ ਅਮੋਨੀਆ ਦੀ ਸਾਰੀਆਂ।
ਅੱਛਾ। ਠੀਕ ਹੈ। ਤੇ ਥੋੜ੍ਹਾ ਜਿਹਾ ਪ੍ਰੋਸੈਸ ਦੱਸੋ ਕਿ ਕਿਵੇਂ ਕਰਦੇ ਇਹਦਾ ਪੈਰਾਮੀਟਰ ਚੈੱਕ ਕਿਵੇਂ?
ਉਹ ਤਾਂ ਹੁਣ ਨਾਰਮਲ ਕਿੱਟਾਂ ਆ ਗਈਆਂ ਜੀ, ਬਸ ਤੂੰ ਬੂੰਦਾਂ ਪਾ ਕੇ ਹੀ ਉਹਦਾ ਮੈਪ ਨਾਲ ਬਣਾ ਲੈਣਾ, ਨਾਲ ਚਾਰਟ ਦਿੱਤਾ ਉਹਨਾਂ ਨੇ ਕਿ ਇਹਦੇ ਨਾਲ ਕਲਰ ਰਲਾ ਲਓ, ਉਹ ਲਗਭਗ ਸਹੀ ਹੁੰਦਾ।
ਅੱਛਾ। ਠੀਕ ਹੈ। ਅੱਛਾ ਜੀ।
ਤੇ ਵਿੱਚ ਵਿੱਚ ਕੁਛ ਟਾਈਮ ਬਾਅਦ ਲੈਬ 'ਚ ਵੀ ਕਰਾਉਂਦੇ ਰਹਿੰਦੇ ਆ, ਯੂਨੀਵਰਸਿਟੀ ਵੀ ਕਰਾ ਲਈਦਾ, ਜੇ ਡਿਪਾਰਟਮੈਂਟ ਗਏ ਉਹਨਾਂ ਨੂੰ ਵੀ ਦੇ ਆਈਦੇ ਨੇ ਸੈਂਪਲ।
ਹੂੰ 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 ਮੋਸਟਲੀ ਪੰਜਾਬ ਦੇ ਅੰਦਰ ਤੁਸੀਂ ਦੇਖੋਗੇ ਰਵਾਇਤੀ ਖੇਤੀ ਦੇ ਨਾਲ ਜੁੜੇ ਹੋਏ ਆ, ਝੋਨਾ, ਕਣਕ ਵਗੈਰਾ ਹੀ ਲੋਕੀ ਲਗਾ ਰਹੇ ਆ। ਇਸ ਰਵਾਇਤੀ ਖੇਤੀ ਤੋਂ ਹਟ ਕੇ ਕੁਝ ਕੰਮ ਕਰਨ ਵਾਸਤੇ ਥੋੜ੍ਹਾ ਜੇਰਾ ਚਾਹੀਦਾ, ਕਿਉਂਕਿ ਹਿੰਮਤ ਨਹੀਂ ਨਾ ਪੈਂਦੀ ਕਿ ਆਪਾਂ ਲਾਸ ਦੇ ਵਿੱਚ ਨਾ ਚੱਲ ਜਾਈਏ। ਹੁਣ ਬਹੁਤ ਸਾਰੇ ਕਿਸਾਨ ਤੁਹਾਨੂੰ ਇਸ ਵੇਲੇ ਸੁਣ ਰਹੇ ਨੇ, ਸਹਾਇਕ ਧੰਦੇ ਵਜੋਂ ਵੀ ਇਸ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ, ਇਸ ਧੰਦੇ ਨੂੰ ਅਪਣਾਇਆ ਜਾ ਸਕਦਾ ਹੈ। ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾਓ ਕਿ ਕਿਉਂ ਅਪਣਾਉਣ ਉਹ ਧੰਦਾ ਤੇ ਕਿਸ ਤਰ੍ਹਾਂ ਉਹਨਾਂ ਨੂੰ ਫਾਇਦਾ ਹੋ ਸਕਦਾ।
ਧੰਦਾ ਇਹ ਆ ਵੀ ਜਿਹੜਾ ਮੱਛੀ ਦਾ ਧੰਦਾ, ਇਹਦੇ ਸਰਕਾਰ ਦਾ ਵੀ ਬਹੁਤ, ਸੈਂਟਰ ਦਾ ਵੀ, ਪੰਜਾਬ ਦਾ ਵੀ ਬਹੁਤ ਜ਼ੋਰ ਆ ਇਸ ਲੈਵਲ ਤੇ ਕਿ ਇਹਨੂੰ ਅਸੀਂ ਸਪੋਰਟ ਕਰ ਸਕਦੇ ਹਾਂ, ਸਰਕਾਰ ਨੂੰ ਉਲਟਾ ਰੈਵਨਿਊ ਆ ਸਕਦਾ।
ਹੂੰ
ਇਹਦੀ ਕੋਈ ਇੰਨੀ ਅਜੇ ਕੋਈ ਡਿਮਾ ਹੋਈ ਨਹੀਂ ਵਧੀ ਕਿ ਅੜ ਜੂ, ਵਿਕਣੋਂ ਰੁਕ ਜੂ, ਉਲਟਾ ਐਕਸਪੋਰਟ ਹੋ ਸਕਦੀ ਹੈ ਸਾਰੀ ਚੀਜ਼, ਸ਼ਰਿੰਪ ਤੋਂ ਲਾ ਕੇ ਇਸ ਲਈ ਪੀ ਐਮ ਐਸ ਵਾਈ ਚ ਸਕੀਮ ਚ ਪੰਜ ਸਾਲ ਦੀ ਚੱਲਦੀ ਆ ਇਹ।
ਹੂੰ ਠੀਕ ਹੈ।
ਮੰਨ ਲਓ ਸਬਸਿਡੀ ਵੀ ਸਰਕਾਰ ਨੇ ਵਧਾਈ ਹੈ ਤੇ ਚਾਲੀ ਪਰਸੈਂਟ ਅਸੀਂ ਜਨਰਲ ਨੂੰ, ਬਾਕੀ ਐਸ ਸੀ ਬੀ ਸੀ ਲੇਡੀਜ਼ ਨੂੰ ਸੱਠ ਪਰਸੈਂਟ।
ਹੂੰ ਹੂੰ ਅੱਛਾ ਜੀ।
ਤੇ ਉਹ ਮੰਨ ਲਓ ਇਕੱਲੇ ਪਾਲਣ ਤੇ ਨਹੀਂ ਸੋਚਦਾ, ਕਹਿੰਦੇ ਮੱਛੀ ਨਾਲ ਜੁੜੋ ਤੁਸੀਂ, ਜੇ ਵੇਚਣੀ ਚਾਹੁੰਦੇ ਹੋ ਵਹੀਕਲ ਤੇ ਵੀ, ਜੇ ਸ਼ੌਪ ਕਰਨੀ ਆ ਉਹ ਤੇ ਵੀ, ਕੋਈ ਫੀਡ ਮਿਲ ਲਾਉਣੀ ਆ ਉਹ ਤੇ ਵੀ, ਸਭ ਕਾਸੇ ਉਹ ਮੱਛੀ ਨਾਲ ਰਿਲੇਟਡ ਆ, ਸਾਰਿਆਂ ਤੇ ਇੰਨੀ ਉਹ ਸਬਸਿਡੀ ਦਿੱਤੀ ਆ ਉਹਨਾਂ ਨੇ ਕਿ ਬੰਦੇ ਜੇ ਕੋਈ ਨਹੀਂ ਪਾਲਣਾ ਚਾਹੁੰਦਾ, ਉਹ ਤਾਂ ਮੰਨ ਲਓ ਸ਼ੌਪ ਕਰਕੇ ਵੇਚਣੀ ਚਾਹੁੰਦਾ, ਉਹਨੂੰ ਵੀ ਉਨਾ ਹੀ ਆ ਵੀ ਰੋਲ।
ਹੂੰ ਠੀਕ ਹੈ। ਹੂੰ
ਪਰ ਓਨੇ ਬੰਦੇ ਜਿੰਨੇ ਅੱਗੇ ਆਉਣੇ ਚਾਹੀਦੇ ਸੀ ਪੰਜਾਬ 'ਚ ਨਹੀਂ ਆਏ। ਉਹ ਸਬਸਿਡੀ ਪੰਜਾਬ ਤੋਂ ਬਾਹਰ ਵੱਧ ਗਈ ਆ, ਪੰਜਾਬ 'ਚ ਆਈ ਆ ਬਹੁਤ, ਪਰ ਉਨੀ ਨਹੀਂ ਜਿੰਨੇ ਫਾਇਦਾ ਲਿਆ ਸੀ, ਜਿੰਨਾ ਲੈਣਾ ਚਾਹੀਦਾ ਸੀ।
ਹੂੰ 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 ਹੂੰ। ਅ, ਪਿਛਲੇ ਕੁਝ ਸਾਲਾਂ ਤੋਂ ਨਾ ਮੱਛੀ ਪਾਲਣ ਦਾ ਕਿੱਤੇ ਨੂੰ ਥੋੜ੍ਹਾ ਜਿਹਾ ਹੁੰਗਾਰਾ ਮਿਲਿਆ ਹੈ, ਕਿਸਾਨ ਜੁੜਨੇ ਵੀ ਸ਼ੁਰੂ ਹੋਏ ਨੇ, ਪਰ ਇਹ ਹੈ ਕਿ ਥੋੜ੍ਹਾ ਜਿਹਾ ਕੌਨਫੀਡੈਂਸ ਉਹਨਾਂ ਦਾ ਲੈਵਲ ਥੋੜ੍ਹਾ ਲੋ ਹੈ ਕਿ ਪਤਾ ਨਹੀਂ ਕਿਆ ਹੋਵੇ। ਹੁਣ ਜੇ ਇੱਕ ਸੋਹਣੀ ਗੱਲ ਤੁਸੀਂ ਇਹ ਕਹੀ ਹੈ ਕਿ ਇਸ ਦੀ ਫਸਲ ਦਾ ਨੁਕਸਾਨ ਨਹੀਂ ਹੈ, ਤੁਸੀਂ ਦੋ ਮਹੀਨੇ ਬਾਅਦ ਵੀ ਕੱਢੋਗੇ ਤਾਂ ਵੀ ਤੁਹਾਨੂੰ ਫਾਇਦਾ ਹੀ ਹੋਏਗਾ। ਬਸ ਥੋੜ੍ਹੀ ਸਿਖਲਾਈ ਦੀ ਲੋੜ ਹੈ, ਸਿਖਲਾਈ ਲੈ ਕੇ ਬੰਦਾ ਇਸ ਚੀਜ਼ ਨੂੰ ਕਰ ਸਕਦਾ। ਅੱਛਾ, ਇੱਕ ਹੋਰ ਗੱਲ ਕਰਾਂ, ਇੱਕ ਮੁਨਾਫੇ ਪਿੱਛੇ ਅਸੀਂ ਦੌੜਦੇ ਹਾਂ, ਮੁਨਾਫਾ ਨਾ ਚੀ ਕਿਸੇ ਚੀਜ਼ 'ਚ ਹੋਵੇ ਫਿਰ ਕੋਈ ਫਾਇਦਾ ਨਹੀਂ ਹੁੰਦਾ। ਹੁਣ ਇਹ ਤੁਹਾਡੀ ਮੱਛੀ ਕਿੱਥੇ ਕਿੱਥੇ ਜਾਂਦੀ ਹੈ, ਕਿੱਥੇ ਕਿੱਥੇ ਤੁਸੀਂ ਸਪਲਾਈ ਕਰਦੇ ਹੋ? ਪੰਜਾਬ ਦੇ ਅੰਦਰ ਹੀ ਜਾਂ ਪੰਜਾਬ ਤੋਂ ਬਾਹਰ ਵੀ ਜਾ ਰਹੀ ਹੈ?
ਮੱਛੀ ਜਿਵੇਂ ਇੱਥੋਂ ਲੋਕਲ ਤਾਂ ਅਸੀਂ ਲੁਧਿਆਣੇ ਮੰਨ ਲਓ ਮੰਡੀ 'ਚ, ਲੁਧਿਆਣੇ ਤੋਂ ਹੁਣ ਬਾਹਰ ਨੂੰ ਕਾਫੀ ਜਾਂਦੀ ਹੈ, ਜੰਮੂ ਕਸ਼ਮੀਰ ਜਾਂ ਸ਼੍ਰੀਨਗਰ, ਸਿਆਲ ਸਰਦੀ ਬਹੁਤ ਮੱਛੀ ਦੀ ਸਪਲਾਈ ਹੁੰਦੀ ਹੈ।
ਹੂੰ
ਬਾਕੀ ਇਹ ਆ ਵੀ ਇਹ ਤਾਂ ਦੂਸਰੇ ਲੋਟ ਆ, ਵਪਾਰੀ ਤਾਂ ਹਰ ਜਗ੍ਹਾ ਦੂਰ ਨੂੰ ਲੈ ਜਾਂਦਾ, ਬਲਕਿ ਬਿਹਾਰ ਤੱਕ ਭੇਜ ਦਿੰਦਾ, ਉੱਧਰੋਂ ਕਲਕੱਤੇ ਆਉਂਦੀ ਵੀ ਆ ਤੇ ਜਾਂਦੀ ਵੀ ਆ।
ਹੂੰ ਠੀਕ ਹੈ।
ਜਿੱਧਰੋਂ ਡਿਮਾਂਡ ਆ ਵਪਾਰੀ ਭਰ ਲੈਂਦਾ, ਜਿੱਥੋਂ ਵੀ ਮਿਲਦੀ ਆ।
ਹੂੰ ਹੂੰ ਹੂੰ
ਕੋਈ ਫਿਲਹਾਲ ਜਾਣੀ ਇੰਨੀ ਓਵਰ ਨਹੀਂ ਹੋਈ ਕਿ ਕੋਈ ਮਾਲ ਪਟਾ ਵਿਕਣੋਂ ਰਹਿ ਜਾਵੇ।
ਅੱਛਾ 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 ਹੁਣ ਅਮ, ਇੱਕ ਗੱਲ ਸੋਹਣੀ ਇਹ ਹੈਗੀ ਹੈ ਕਿ ਤੁਹਾਨੂੰ ਇਸ ਵਾਸਤੇ ਸਨਮਾਨਿਤ ਵੀ ਕੀਤਾ ਗਿਆ, ਇੱਕ ਅਗਾਂਹ ਵਾਧੂ ਕਿਸਾਨ ਵਜੋਂ ਤੁਹਾਨੂੰ ਦੇਖਿਆ ਜਾਂਦਾ ਪੰਜਾਬ ਦੇ ਵਿੱਚ ਤੇ ਸਨਮਾਨਿਤ ਵੀ ਕੀਤਾ ਗਿਆ। ਅ, ਦੱਸੋ ਕਿ ਕਿਵੇਂ ਤੁਹਾਡਾ ਨਾਮ ਰੈਕਗਨਾਈਜ਼ ਕੀਤਾ ਸੀ ਤੇ ਯੂਨੀਵਰਸਿਟੀ ਵੱਲੋਂ ਹੋਇਆ ਸੀ, ਤੇ ਕਿਵੇਂ ਇਹ ਪ੍ਰੋਸੈਸ ਹੁੰਦਾ ਹੈ ਕਿ ਜਦੋਂ ਕੋਈ ਅਗਾਂਹ ਵਾਧੂ ਕਿਸਾਨ ਅੱਗੇ ਆਉਂਦਾ ਹੈ?
ਇਹ ਯੂਨੀਵਰਸਿਟੀ ਵਿਜ਼ਿਟ ਕਰਦੀ ਹੈ ਹਰੇਕ ਸਾਲ ਮਾਰਚ ਮਹੀਨੇ, ਉਹ
ਅੱਛਾ।
ਦਿੰਦੇ ਨੇ ਆਮ ਮੰਨ ਲਓ ਵੀ ਮੁੱਖ ਮੰਤਰੀ ਪੁਰਸਕਾਰ, ਤੇ ਸਾਨੂੰ ਉਹ 'ਚ ਦੋ ਹਜ਼ਾਰ ਸੋਲਾਂ 'ਚ ਮਿਲਿਆ ਸੀ।
ਠੀਕ ਹੈ।
ਤੇ ਮੱਛੀ ਮੇਲਾ ਪੰਜਾਬ ਗੌਰਮੈਂਟ ਸਰਕਾਰ ਨੇ ਵੀ ਇੱਕ ਲਾਇਆ ਸੀ, ਸੋਲਾਂ 'ਚ ਇੱਕੇ ਮੇਲਾ ਲੱਗਿਆ, ਉਹ 'ਚ ਬੈਸਟ ਪ੍ਰੋਡਕਸ਼ਨ ਦਾ ਵੀ ਅਵਾਰਡ ਸਾਨੂੰ ਹੀ ਮਿਲਿਆ ਸੀ
ਅੱਛਾ। ਅਵਾਰਡ ਮਿਲਿਆ ਤੁਹਾਨੂੰ। ਠੀਕ ਹੈ, ਮੁੱਖ ਮੰਤਰੀ ਅਵਾਰਡ ਵੀ ਤੁਹਾਨੂੰ ਮਿਲਿਆ ਤੇ ਬੈਸਟ ਪ੍ਰੋਡਕਸ਼ਨ ਦਾ ਅਵਾਰਡ ਮਿਲਿਆ, ਜੋ ਮੇਲਾ ਲਗਾਇਆ ਗਿਆ ਸੀ ਪੰਜਾਬ
ਪੰਜਾਬ ਸਰ
ਸਰਕਾਰ ਵੱਲੋਂ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ?
ਨਹੀਂ, ਉਹ ਲਾਇਆ ਸੀ ਪੰਜਾਬ ਡਿਪਾਰਟਮੈਂਟ ਵੱਲੋਂ, ਫਿਸ਼ਰੀ,
ਠੀਕ ਹੈ, ਪੰਜਾਬ ਡਿਪਾਰਟਮੈਂਟ ਨੇ ਲਗਾਇਆ ਸੀ, ਉਹਦੇ ਵਿੱਚ ਮਿਲਿਆ ਸੀਗਾ।
ਉਹ ਇੱਕੇ ਮੇਲਾ ਲੱਗਿਆ। ਤੇ ਬਾਕੀ ਹੋਰ ਅਸੀਂ ਕੰਪੀਟੀਸ਼ਨ 'ਚ ਗਏ ਆ, ਤ੍ਰਿਪੁਰਾ ਗਏ ਸੀ, ਸਮੁੱਚਰਾ ਯੂਨੀਵਰਸਿਟੀ, ਉੱਥੇ ਵੀ ਦੂਜਾ ਸੀਗਾ ਸਥਾਨ ਸਾਡਾ।
ਹਾਂ ਹਾਂ। ਅੱਛਾ।
ਤੇ ਉੱਥੇ ਕੰਪੀਟੀਸ਼ਨ ਪਰ ਉਹਨਾਂ ਨੇ ਬਹੁਤ ਟਫ ਸੀ।
ਹੂੰ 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 ਪਰ ਦੇਖੋ, ਇੰਨੇ ਵੱਡੇ ਅ, ਸ਼ਹਿਰ ਦੇ ਵਿੱਚ ਜਾ ਕੇ ਤੁਹਾਡਾ ਫਿਰ ਸੈਕੰਡ ਪ੍ਰਾਈਜ਼ ਆਣਾ, ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਅ, ਕੁਛ ਨਾ ਕੁਛ ਤਾਂ ਤੁਸੀਂ ਚੰਗਾ ਮੇਨਟੇਨ ਕਰਕੇ ਰੱਖਿਆ ਹੋਇਆ ਆਪਣੀ ਖੇਤੀ ਦੇ ਵਿੱਚ। ਅ, ਇਹ ਨੌਲੇਜ ਦੀ ਜ਼ਰੂਰਤ ਸੀ ਤੁਹਾਨੂੰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਤੁਹਾਡੀ ਹੱਥ ਫੜਿਆ, ਗੜਵਾਸੂ ਦੇ ਤੁਸੀਂ ਸਿਖਲਾਈ ਲੈਂਦੇ ਰਹੇ ਹੋ, ਹੁਣ ਵੀ ਜੁੜੇ ਹੋਏ ਹੋ ਤੇ ਕਾਫੀ ਲੋਕ ਤੁਹਾਡੇ ਨਾਲ ਜੁੜੇ ਹੁੰਦੇ ਹੋਣਗੇ। ਮੈਨੂੰ ਲੱਗਦਾ ਕਿ ਕਈ ਅਗਾਂਹ ਵਾਧੂ ਕਿਸਾਨ ਅ, ਜਿਹੜੇ ਤੁਹਾਡੇ ਕਿੱਤੇ ਤੋਂ ਅ, ਮਤਲਬ ਪ੍ਰਭਾਵਿਤ ਹੋ ਕੇ ਉਹਨਾਂ ਨੇ ਵੀ ਆਪਣਾ ਕਿੱਤਾ ਸ਼ੁਰੂ ਕੀਤਾ ਹੀ ਹੋਏਗਾ ਤੁਹਾਡੇ ਆਸ-ਪਾਸ ਦੇ ਜਿਹੜੇ।
ਨਹੀਂ, ਕਾਫੀ ਬੰਦਿਆਂ ਨੇ ਹੁਣ ਮੰਨ ਲਓ ਬਹੁਤ ਫੋਨ ਆਉਂਦੇ ਨੇ, ਹੋਰ ਜੋ ਵੀ ਰਾਏ ਲੈਂਦਾ ਅਸੀਂ ਤਾਂ ਉਹਨੂੰ ਸਾਰਾ ਕੁਝ ਉਹੀ ਦੱਸਦੇ ਹਾਂ।
ਹੂੰ ਹੂੰ ਹੂੰ
ਬਾਕੀ ਮੈਡੀਸਿਨ ਸਾਰੀ ਅਸੀਂ ਰੱਖੀ ਹੈ ਇਹਦੀ, ਕੋਈ ਵੈਸੇ ਜ਼ਿਆਦਾ ਇਹਦੀ ਲੋੜ ਨਹੀਂ ਪੈਂਦੀ, ਇਹ 'ਚ ਕੋਈ ਐਡੀ ਪ੍ਰੋਬਲਮ ਨਹੀਂ ਆਉਂਦੀ।
ਅੱਛਾ। ਹੂੰ ਹੂੰ ਹੂੰ
ਦੂਜਾ ਅਸੀਂ ਅੱਗੇ ਮੰਨ ਲਓ ਪ੍ਰੋਸੈਸਿੰਗ ਦਾ ਹੁਣ ਸ਼ੁਰੂਆਤ ਕੀਤੀ ਆ, ਦੇਖਦੇ ਹਾਂ ਉਹ 'ਚ ਕਿਹੋ ਜਿਹਾ ਰਿਸਪੌਂਸ ਮਿਲਦਾ। ਪਿੱਕਲ ਤਾਂ ਸਾਡਾ ਸੋਹਣਾ ਫੇਮਸ ਆ, ਕਰੌਦੀਆਂ ਫਰੈਸ਼ ਫੂਡ ਦੇ ਨਾਂ 'ਤੇ ਵੇਚਦੇ ਹਾਂ, ਸੂਪ, ਕਟਲਟ।
ਅੱਛਾ। ਠੀਕ ਹੈ। ਅੱਛਾ ਅੱਛਾ।
ਹੁਣ ਇੱਕ ਫੰਕਸ਼ਨ ਹੋਇਆ ਸੀ ਆਪਣੇ ਇੰਦੌਰ, ਪੰਜਾਬ ਸਰਕਾਰ ਵੱਲੋਂ, ਅਸੀਂ ਉੱਥੇ ਸ਼ੌਪ ਵੀ ਲਾ ਕੇ ਆਏ ਹਾਂ।
ਅੱਛਾ। ਅੱਛਾ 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 ਅੱਛਾ।
ਤੇ
ਮਤਲਬ ਫੂਡ ਪ੍ਰੋਸੈਸਿੰਗ ਦਾ ਅੱਗੇ ਮਤਲਬ ਵੈਲਿਊ ਐਡੀਸ਼ਨਲ ਵੈਲਿਊ ਕਰਤੀ ਤੁਸੀਂ ਮੱਛੀ ਦੀ ਖੁਦ।
ਹਾਂਜੀ, ਸਾਨੂੰ ਇਹ ਸੀ ਵੀ ਕਦੇ ਫਲੱਡ ਆਉਂਦਾ ਤਾਂ ਉਹਨੂੰ ਅਸੀਂ ਪ੍ਰੋਸੈਸ ਕਰਕੇ ਵੇਚ ਸਕੀਏ। ਅਜੇ ਉਹ 'ਚ ਹੈ ਨਵੇਂ, ਪਰ ਚੱਲ ਪਏ ਉਸ ਰਾਹ 'ਤੇ, ਹੁਣ ਹੌਲੀ ਹੌਲੀ ਚੱਲਾਂਗੇ।
ਹੂੰ। ਇਹ ਇਹ ਨੌਲੇਜ ਲੈਣ ਦਾ ਨਾ ਆਪਣਾ ਇੱਕ ਅੰਦਰ ਅ, ਮਤਲਬ ਇੱਛਾ ਹੋਣੀ ਚਾਹੀਦੀ ਤੁਹਾਡੀ। ਜੇ ਤੁਸੀਂ ਅੱਗੇ ਤੋਂ ਅੱਗੇ ਤੋਂ ਅੱਗੇ ਰਾਹ ਫੜਦੇ ਹੋ ਤਾਂ ਤੁਹਾਨੂੰ ਬਹੁਤ ਸਾਰੇ ਰਾਹ ਅੱਗੇ ਨਜ਼ਰ ਵੀ ਆ ਜਾਂਦੇ ਨੇ। ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਮਤਲਬ ਰਵਾਇਤੀ ਖੇਤੀ ਤੋਂ ਹਟ ਕੇ ਜਿਹੜੀ ਖੇਤੀ ਕਰ ਰਹੇ ਹੋ ਤੇ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਹੋ, ਔਰ ਕ- ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਗੜਵਾਸੂ ਵਾਲਿਆਂ ਦਾ ਸਹਿਯੋਗ ਲੈ ਕੇ ਤੁਸੀਂ ਚੱਲ ਰਹੇ ਹੋ। ਤੇ ਜਿਹੜੇ ਸਕਿੱਲ ਸੈਂਟਰ ਦੇ ਵਿੱਚੋਂ ਤੁਸੀਂ ਟ੍ਰੇਨਿੰਗ ਲਿੱਤੀ ਹੈ, ਉਹਨਾਂ ਸਕਿੱਲ ਟ੍ਰੇਨਿੰਗ ਸੈਂਟਰਸ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਉਹ ਟ੍ਰੇਨਿੰਗ ਦਿੰਦੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ, ਉਹਦੇ ਵਿੱਚ ਤੁਸੀਂ ਸੈਟੀਸਫਾਈਡ ਹੋ?
ਹਾਂ, ਸੈਟਿਸਫਾਈ ਆ ਜੀ, ਸਾਰਾ ਕੁਝ ਦੱਸਦੇ ਨੇ। ਜਿਹੜਾ ਡਿਪਾਰਟਮੈਂਟ ਆ ਉਹ ਤਾਂ ਮੰਨ ਲਓ ਹਰ ਮਹੀਨੇ ਦੇ ਲਾ ਆਉਂਦਾ ਪਹਿਲੀਆਂ ਤਰੀਕਾਂ 'ਚ, ਕੋਈ ਟ੍ਰੇਨਿੰਗ ਦੀ ਕੋਈ ਦਿੱਕਤ ਨਹੀਂ।
ਅੱਛਾ। ਠੀਕ ਹੈ।
ਯੂਨੀਵਰਸਿਟੀ ਸਾਲ 'ਚ ਦੋ ਕੁ ਵਾਰ ਲਾਉਂਦੀ ਆ ਟ੍ਰੇਨਿੰਗ।
ਹੂੰ ਹੂੰ
ਤੇ ਬਾਕੀ ਮੱਛੀ ਦੇ ਸਿਰ 'ਤੇ ਅਸੀਂ ਮੰਨ ਲਓ ਵੀ ਕਾਫੀ ਟੂਰ ਟਾਰ ਲਾਇਆ ਬਾਹਰ ਸਟੇਟਾਂ 'ਚ ਸਰਕਾਰ ਦੇ ਸਹਿਯੋਗ ਨਾਲ ਇਹ।
ਹੂੰ ਹੂੰ
ਤੇ ਪਿਛਲੀ ਵਾਰ ਛੱਬੀ ਜਨਵਰੀ ਦੇਖਣ ਦਾ ਵੀ ਮੌਕਾ ਮਿਲਿਆ, ਉਹ ਵੀ ਮੰਨ ਲਓ ਮੱਛੀ ਦੇ ਸਿਰ 'ਤੇ ਹੀ ਅਸੀਂ।
ਅੱਛਾ। ਠੀਕ ਹੈ, ਠੀਕ ਹੈ, ਠੀਕ। ਮਤਲਬ ਤੁਹਾਨੂੰ ਲੱਗਦਾ ਹੈ ਕਿ ਮੱਛੀ ਦੇ ਕਾਰੋਬਾਰ ਕਰਕੇ ਤੁਹਾਨੂੰ ਫਾਇਦਾ ਹੋ ਰਿਹਾ ਹੈ?
ਕਾਫੀ ਫਾਇਦਾ ਹੋ ਰਿਹਾ ਜੀ।
ਕਾਫੀ ਫਾਇਦਾ ਹੋ ਰਿਹਾ। ਤੇ ਅ, ਮੈਂ ਵੀ ਕਹਿੰਦੀ ਹਾਂ ਕਿ ਜਿਹੜੇ ਅਗਾਂਹ ਵਾਧੂ ਕਿਸਾਨ ਬਣਨਾ ਚਾਹੁੰਦੇ ਨੇ ਜਾਂ ਆਪਣੀ ਇਨਕਮ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਨੇ, ਚਾਹੁੰਦੇ ਨੇ ਜ਼ਿਆਦਾ ਪ੍ਰੋਫਿਟ, ਤਾਂ ਆਪਣੀ ਰਵਾਇਤੀ ਖੇਤੀ ਤੋਂ ਹਟ ਕੇ ਸਹਾਇਕ ਧੰਦੇ ਵਜੋਂ ਵੀ ਤੁਸੀਂ ਮੱਛੀ ਪਾਲਣ ਨੂੰ ਅਪਣਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਬੈਨੀਫੀਸ਼ੀਅਲ ਪ੍ਰੋਫਿਟ ਵਾਲਾ ਧੰਦਾ ਹੈਗਾ। ਅ, ਜਿਵੇਂ ਕਿ ਸਾਨੂੰ ਦੱਸ ਰਹੇ ਨੇ ਜਸਵੀਰ ਸਿੰਘ ਜੀ ਕਿ ਕਿਵੇਂ ਇਹਨਾਂ ਨੇ ਆਪਣੀ ਰਵਾਇਤੀ ਖੇਤੀ ਨੂੰ ਸਾਈਡ ਤੇ ਰੱਖ ਕੇ ਇਸ ਧੰਦੇ ਨੂੰ ਮੁੱਖ ਰੂਪ ਤੋਂ ਅਪਣਾ ਲਿਆ ਤੇ ਬਹੁਤ ਫਾਇਦਾ ਇਹ ਲੈ ਰਹੇ ਨੇ। ਜਸਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹ ਜੋ ਛੋਟੀ ਜਿਹੀ ਇੱਕ ਇੰਟਰਵਿਊ ਦਿੱਤੀ ਹੈ ਸਿਰਮੌਰ ਖੇਤੀ ਦੇ ਵਿੱਚ ਆ ਕੇ, ਔਰ ਬਹੁਤ ਸਾਰੇ ਕਿਸਾਨਾਂ ਨੂੰ ਤੁਸੀਂ ਪ੍ਰੇਰਿਤ ਵੀ ਕੀਤਾ। ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਜੀ, ਧੰਨਵਾਦ।